ਸਾਡੇ ਗੁਆਂਢ 'ਚ ਇੱਕ ਗੋਰਾ ਰਹਿੰਦਾ, ਮਿਸਟਰ ਜੌਨ, ਤੇ ਉਹਨੇ ਮੈਨੂੰ ਫੋਨ ਕਰਕੇ ਕਹਿਤਾ, ਕਹਿੰਦਾ ਬਈ ਅਮ, ਮੈਂ ਨਾ ਬਾਹਰ ਤੇਰੇ ਉਹ ਰੱਖ ਕੇ ਚੱਲਿਆ ਵੀ ਗੰਢੇ।
ਹਾਂ ਹਾਂ ਜੀ ਜੀ। ਅੱਛਾ,
ਗੰਢੇ ਮਤਲਬ ਇੱਥੇ ਹੁੰਦੇ ਨੇ ਸਪਰਿੰਗ ਅਨੀਅਨ, ਜਿਹੜੇ ਨਾਲ ਭੂਕਾਂ ਹੁੰਦੀਆਂ, ਭੂਕਾਂ ਵਾਲੇ ਗੰਢੇ।
ਭੂਕਾਂ ਵਾਲੇ, ਭੂਕਾਂ ਵਾਲੇ ਗੰਢੇ, ਹਾਂ
ਮੈਂ ਕਿਹਾ ਵੀ ਅਗਲਾ ਕੱਟਾ ਰੱਖ ਗਿਆ ਹੋਣਾ, ਜਿੱਦਾਂ ਚਾਲੀ ਕਿੱਲੋ ਦਾ ਹੁੰਦਾ ਆਪਣੇ, ਤੇ ਬਾਹਰ ਪਏ ਹੋਣਗੇ।
ਹਾਂ।
ਉਹ ਨਾ ਅ, ਦਰਵਾਜ਼ੇ ਦੇ ਕੁੰਡੇ 'ਚ ਉਹ ਚਾਰ ਭੂਕਾਂ ਵਾਲੇ ਗੰਢੇ ਵਸਾਏ ਹੋਏ।
ਤੇ ਇੱਥੋਂ ਦੇ ਇੱਕ ਕਲਚਰ ਦਾ ਇੱਕ ਹਿੱਸਾ ਜੇ ਮੈਂ ਤੁਹਾਨੂੰ ਦੱਸਾਂ ਜੀ, ਇਹ ਨਾ ਛੋਟੀਆਂ ਬਚਤਾਂ, ਛੋਟੀਆਂ ਖੁਸ਼ੀਆਂ ਤੇ ਸਟੈਪ 'ਚ ਜ਼ਿੰਦਗੀ ਜਿਉਣਾ ਪਸੰਦ ਕਰਦੇ ਆ।
ਬਿਲਕੁਲ ਜੀ।
ਵੀ ਉਹਨਾਂ ਨੂੰ ਤਾਂ ਇਹ ਲੱਗਿਆ ਵੀ ਜੇ ਹੁਣ ਚਾਰ ਗੰਢਿਆਂ ਦੀਆਂ ਭੂਕਾਂ ਸਿੱਟਣ ਨਾਲੋਂ ਤੇ ਮੈਂ ਗਵਾਂਢੀ ਨੂੰ ਦੇਵਾਂ ਤੇ ਮੇਰਾ ਗਵਾਂਢੀ ਖੁਸ਼ ਹੋਊਗਾ, ਕਿਉਂਕਿ ਉਹ ਉਹਨੂੰ ਤਾਂ ਇਹ ਨਹੀਂ ਪਤਾ ਵੀ ਇੰਨਾ ਕਿ ਤਾਂ ਅਸੀਂ ਇੱਕ ਰੋਟੀ ਤੇ ਧਰ ਕੇ ਖਾ ਜਾਂਗੇ।
ਹਾਂ, ਗੁਆਂਢੀ ਨੂੰ ਦੇਵਾਂ। ਸਹੀ ਹੈ।
ਹੈਂ। ਤਾਂ ਉੱਥੇ ਇੱਕ ਗੋਰਾ ਸੀ, ਢਾਈ ਸੌ ਕਿੱਲੇ ਦਾ ਮਾਲਕ ਸੀ, ਉਹਦੇ ਕੋਲੇ ਚੰਗੇ ਫਾਰਮ ਹਾਊਸ ਸੀ ਤੇ ਉਹਦੇ ਕੋਲੇ ਨਿੰਬੂ ਸੰਤਰਿਆਂ ਦੇ ਬਾਗ ਸੀ, ਉਹ ਬਾਹਰ ਮਿਰਚਾਂ ਮੁਰਚਾਂ ਲਾਈ ਬੈਠਾ ਸੀ।
ਹਾਂਜੀ।
ਤੇ ਮਿਰਚਾਂ ਆਪਣੀ ਪਹਿਲੀ ਪਸੰਦ ਰਹੀ ਹੈ, ਜੇ ਕਿਤੇ ਮਿਲਣ ਤਾਂ ਆਪਾਂ ਭੱਜ ਕੇ ਮਿਰਚਾਂ ਨੂੰ ਪੈਂਦੇ ਆ। ਉਹਨਾਂ ਦੋ ਲਾਲ, ਦੋ ਹਰੀਆਂ ਤੇ ਇੱਕ ਲਾਲ ਮਿਰਚ ਲਿਆ ਕੇ ਉੱਥੇ ਮੇਰੇ ਕੰਮ ਕਰਦੇ ਦੇ ਕੋਲੇ ਉਹ ਰੱਖਤੀਆਂ ਦਿਖਾਉਣ ਵਾਸਤੇ। ਮੈਂ ਕਿਹਾ ਵੀ ਚੱਲ ਉਹਨੂੰ ਦਿਖਾਉਂਦਾ, ਬਹੁਤ ਸੋਹਣੀਆਂ ਮਿਰਚਾਂ ਸੈਂਪਲ।
ਅੱਛਾ, ਸੈਂਪਲ।
ਤੇ ਫਿਰ ਮੈਂ ਕਿਹਾ ਯਾਰ ਨਿੰਬੂ ਵੀ ਹੈ? ਕਹਿੰਦੇ ਹਾਂ। ਉਹਨੇ ਨਿੰਬੂ ਵੀ ਲਿਆ ਕੇ ਦੋ ਰੱਖਤੇ ਉੱਥੇ।
ਅੱਛਾ,
ਜਦੋਂ ਨਿਬੜੀ ਜੌਬ ਤੇ ਮੈਂ ਸੋਚਿਆ ਯਾਰ ਵੀ ਹੁਣ ਨਿੰਬੂ ਤੇ ਨਿੰਬੂ ਮਿਰਚਾਂ ਤਾਂ ਲੈ ਲਈਏ, ਵੀ ਮੈਂ ਕਿਹਾ ਆਪ ਹੀ ਤੋੜਨੇ ਹੋਣੇ ਨਾ ਬਾਹਰੋਂ।
ਵੀ ਨਿੰਬੂ ਤਾਂ ਆਏ ਨਹੀਂ। ਹਾਂ,
ਮੈਂ ਕਿਹਾ ਆ ਜਾ ਚੱਲੀਏ, ਲੈ ਫਿਰ ਤੋੜੀਏ, ਕਿੱਥੇ ਆ? ਕਹਿੰਦਾ ਕੀ? ਮੈਂ ਕਿਹਾ ਮਿਰਚਾਂ ਤੇ ਨਿੰਬੂ। ਕਹਿੰਦਾ ਤੈਨੂੰ ਦੇ ਤਾਂ ਦਿੱਤੇ। ਉਹ ਮੈਂ ਕਿਹਾ ਯਾਰ ਇਹਦੇ ਨਾਲ ਕੀ ਬਣੂਗਾ? ਕਹਿੰਦਾ ਨਾ ਨਾ, ਮੇਰੇ ਤਾਂ ਘਰ ਵਾਲੇ ਲੜੂਗੇ, ਤੋਂ ਵੱਧ ਨਹੀਂ ਮੈਂ ਦੇ ਸਕਦਾ। ਕਹਿੰਦਾ।
ਤੇ ਅਸੀਂ ਦੋਨੋਂ ਹੀ ਰਹਿੰਦੇ ਸੀ ਤੇ ਨਾਲ ਸਾਡੇ ਮੁੰਡਾ ਪੜ੍ਹਦਾ ਸੀ ਗੁਜਰਾਤੀ ਇੱਕ, ਤੇ ਉਹ ਚੰਗਾ ਸੀਗਾ ਵੈਸੇ, ਪੜ੍ਹ- ਸਾਡੇ ਨਾਲ ਪਿਆਰ ਸੀਗਾ।
ਅੱਛਾ
ਤੇ ਉਹ ਕਹਿੰਦਾ ਵੀ ਇੱਕ ਦਿਨ ਤੁਹਾਡੇ ਘਰੇ ਆਣਾ, ਕਹਿੰਦਾ ਵੀ ਅਮ, ਅਹ, ਸੁਖ ਸੁਖਵੰਤ ਭਾਈ ਆਪਕੋ ਨਾ ਪੇੜੇ ਦੇਣੇ ਹੈ।
ਅੱਛਾ ਹਾਂ
ਮੈਂ ਕਿਹਾ ਵੀ ਠੀਕ ਹੈ। ਕਹਿੰਦਾ ਘਰ ਪੇ ਬਣਾਏ ਆ ਪਿੰਡ, ਮੇਰੀ ਵਾਈਫ ਬਣਾਤੀ ਹੈ, ਤਾਂ ਆਪਕੋ ਦੇਂਗੇ। ਕਹਿੰਦਾ ਯਾਰ ਹੁਣ ਆਊਗਾ, ਕਹਿੰਦਾ ਵੀ ਵਾਈਫ ਨਾਲ ਆਊਗਾ ਤੇ ਆਪਾਂ ਵੀ ਕੁਝ ਲੈ ਆਨੇ।
ਹੂੰ
ਮੈਂ ਕਿਹਾ ਵੀ ਸਹੀ ਹੈ। ਤੇ ਆਪਾਂ ਕਿਲੋ ਪਨੀਰ ਪਕੌੜੇ ਤੇ ਗੁਲਾਬ ਜਾਮਣ ਤੇ ਬਰਫੀ ਆਪਾਂ ਲਿਆਣ ਕੇ ਰੱਖ ਲਏ।
ਅੱਛਾ ਅੱਛਾ, ਲਿਆ ਕੇ ਰੱਖ ਲਿਆ। ਹਾਂ,
ਉਹ ਜਿੱਦਾਂ ਆਪਣਾ ਟੇਕ ਵਾਲਾ ਡੱਬਾ ਨਹੀਂ ਹੁੰਦਾ,
ਉਸ ਤਿੰਨ ਪੇੜੇ ਰੱਖ ਕੇ ਦੋ।
ਉਹ ਚ ਦੋ ਪੇੜੇ, ਦੋ ਬੰਦੇ ਸੀ ਅਸੀਂ ਤੇ ਦੋ ਪੇੜੇ, ਦੋ ਪੇੜੇ ਲੈ ਕੇ ਮਤਲਬ ਕਵਰ ਕਰੇ ਹੋਏ ਸੀਗੇ ਤੇ ਉਹ ਫੜਾਤੇ ਹਨਾ। ਮੈਂ ਸ਼ਰਮੇ ਵੱਲ ਨੂੰ ਦੇਖਾਂ, ਸ਼ਰਮਾ ਮੇਰੇ ਵੱਲ ਨੂੰ ਵੀ ਪੇੜੇ ਪੂੜੇ ਤਾਂ ਹਲੇ ਗੱਲ ਹੋਈ ਨਹੀਂ ਹਨਾ। ਤੇ ਉਹ ਚਲੋ ਬਾਏ ਟਾਟਾ ਕਰਕੇ ਕਹਿੰਦਾ ਵੀ ਹਾਂ ਅਗਰ ਪੇੜੇ ਪਸੰਦ ਆਏ ਤਾਂ ਬਤਾ ਦੇਣਾ, ਹੋਰ ਲੈ ਆਏਂਗੇ।
ਅੱਛਾ, ਅਗਲੇ ਕਿਹੜੇ ਲਿਆਵਾਂਗੇ?
ਮੈਂ ਕਿਹਾ ਮੈਂ ਕਿਹਾ ਵੀ ਅੱਛਾ, ਵੀ ਐਦਾਂ ਕੁਛ ਹੈਗੀ ਗੱਲ। ਤੇ ਗੱਲ ਉਹੀ ਹੋਈ, ਉਹ ਦੋ ਪੇੜੇ ਹੀ ਰਹਿ ਗਏ। ਕਹਿੰਦਾ ਯਾਰ ਸਾਲਾ ਵੀ ਚਾਰ ਕਿਲੋ ਤਾਂ ਅਸੀਂ ਮਠਿਆਈ ਖਿਲਾਤੀ ਦੋ ਪੇੜੇ ਦੇ ਚੱਕਰ 'ਚ।
Pendu Australia channel ਨਾਲ ਜੁੜ ਚੁੱਕੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਜਿੱਥੇ ਵੀ ਹੋਵੋਗੇ ਜੀ, ਪ੍ਰਮਾਤਮਾ ਦੀ ਰਹਿਮਤ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਹਰ ਵਾਰ ਦੀ ਤਰ੍ਹਾਂ ਅਸੀਂ ਅੱਜ ਫੇਰ ਤੁਹਾਡੇ ਨਾਲ ਜੁੜੇ ਹਾਂ ਜੀ। ਗੱਲਾਂ ਬਾਤਾਂ ਉਹੀ ਪੁਰਾਣੀਆਂ, ਕੁਛ ਨਵੇਂ ਤੱਥ, ਨਵੇਂ ਪੇਸ਼ਕਾਰੀ ਗੱਲਾਂ ਬਾਤਾਂ ਦੀ। ਅਤੇ ਪਹਿਲਾਂ ਤਾਂ ਤੁਹਾਡਾ ਧੰਨਵਾਦ ਬਹੁਤ, ਤੁਸੀਂ ਪਿਛਲੇ ਵੀਡੀਓ ਨੂੰ ਪਿਆਰ ਦਿੱਤਾ। ਅਤੇ ਆਓ ਆਪਾਂ ਜੀ ਆਇਆਂ ਕਰਦੇ ਹਾਂ ਬਾਈ ਮਿੰਟੂ ਬਰਾੜ ਜੀ ਨੂੰ, ਉਹ ਵੀ ਸਾਡੇ ਨਾਲ ਜੁੜੇ ਨੇ ਹਰ ਵਾਰ ਦੀ ਤਰ੍ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੁਖਵੰਤ ਸਿੰਘ, ਕੀ ਹਾਲ ਆ?
ਚੜ੍ਹਦੀ ਕਲਾ ਜੀ। ਤੁਸੀਂ ਤੁਸੀਂ ਤਾਂ ਅੱਜ ਪੂਰੀ ਚੜ੍ਹਦੀ ਕਲਾ 'ਚ ਦਸਤਾਰ ਸਜਾ ਲਈ, ਸਰਦਾਰ ਗੁਸ਼ਮਿੰਦਰ ਸਿੰਘ ਬਰਾੜ।
ਪੂਰੀ ਚੜ੍ਹਦੀ ਕਲਾ। ਕਹਿੰਦੇ ਨੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜ ਹੀ ਲੈਂਦਾ, ਤੇ ਅਸਰ ਤਾਂ ਹੁੰਦਾ ਹੀ ਆ।
ਕਿਆ ਬਾਤ ਹੈ,
ਨਹੀਂ ਲੋਕ ਕਹਿ ਦਿੰਦੇ ਨਾ ਕਿ ਯਾਰੀ ਵੀ ਸੰਗਤ ਮਾੜੀ ਮਾੜਾ ਕਰ ਦਿੰਦੀ ਆ, ਪਰ ਚੰਗੀ ਸੰਗਤ ਚੰਗਾ ਕਰ ਦਿੰਦੀ ਆ। ਸੋ ਅੱਜ ਤੁਹਾਡਾ ਵਾਲਾ ਜਾਗ ਮੈਨੂੰ ਲੱਗ ਗਿਆ, ਸੋ ਮੈਨੂੰ ਵੀ ਵਧੀਆ ਲੱਗਿਆ, ਅੱਜ ਆਪਦੇ ਆਪ 'ਚ ਮਾਣ ਜਿਹਾ ਮਹਿਸੂਸ ਹੋ ਰਿਹਾ ਬੈਠ ਕੇ।
ਸ਼ੁਕਰ ਹੈ ਜੀ ਸਾਨੂੰ, ਮੈਨੂੰ ਆਪ ਮਾਣ ਮਹਿਸੂਸ ਹੋ ਰਿਹਾ ਕਿ ਤੁਸੀਂ ਮੈਨੂੰ ਇਹ ਕਿਹਾ ਵੀ ਮੈਨੂੰ ਦੇਖ ਕੇ ਤੁਸੀਂ ਲੱਗ ਗਏ ਹੋ, ਮੈਨੂੰ ਤਾਂ ਆਪ ਹੌਸਲਾ ਜਿਹਾ ਹੋ ਗਿਆ।
ਬਿਲਕੁਲ ਬਿਲਕੁਲ ਪੈਂਦਾ ਫਰਕ, ਇਹ ਮੰਨਣਾ ਪਊਗਾ, ਲੋਕ ਨਾ ਮੰਨਣ ਪਰ ਮੈਂ ਇਹ ਗੱਲ ਮੰਨਦਾ ਵੀ ਜਿਹੇ ਜਿਹੇ ਤੁਸੀਂ ਲੋਕਾਂ 'ਚ ਬੈਠਣ ਲੱਗ ਜਾਂਦੇ ਹੋ ਨਾ, ਉਹੇ ਜਿਹੀਆਂ ਗੱਲਾਂ ਹੋਣ ਲੱਗ ਜਾਂਦੀਆਂ।
ਇਹ ਨਹੀਂ,
ਅਕਸਰ ਤੁਸੀਂ ਦੇਖੋਗੇ ਜੇ ਕਿਤੇ ਮਹਿਫਲਾਂ ਦੀਆਂ ਗੱਲਾਂ ਚੱਲਦੀਆਂ ਤਾਂ ਮਹਿਫਲਾਂ 'ਚ ਜੇ ਚਾਰ ਬੰਦੇ ਰੀਅਲ ਸਟੇਟ ਵਾਲੇ ਬੈਠੇ ਆ ਤਾਂ ਉੱਥੇ ਗੱਲਾਂ ਚੱਲਣਗੀਆਂ, ਦੋ ਮਿਲੀਅਨ ਦਾ ਘਰ ਲੈ ਲਿਆ ਉਹਨੇ, ਮਿਲੀਅਨ ਦਾ ਆਹ ਲੈ ਲਿਆ। ਜੇ ਕੋਈ ਟਰੱਕਾਂ ਵਾਲੇ ਬੈਠੇ ਹੋਣੇ ਤਾਂ ਟਰੱਕਾਂ ਵਾਲੇ ਇਸ ਗੱਲ ਤੇ ਰੌਲਾ ਚੱਲੀ ਜਾਂਦਾ ਹੁੰਦਾ ਵੀ ਯਾਰ ਗੋਰੇ ਰੇਸਿਸਟ ਆ ਜੀ, ਜਾਂ ਫਲਾਨੇ ਥਾਂ ਤੋਂ ਫਲਾਨਾ ਲੋਡ ਮਿਲਿਆ ਨਹੀਂ, ਫਲਾਨੇ ਨੇ ਰੇਟ ਘਟਾਤਾ, ਠੀਕ ਆ। ਐਵੇਂ ਜੇ ਜ਼ਿਮੀਂਦਾਰ ਬੈਠੇ ਹੋਣਗੇ ਤਾਂ ਉਹ ਆਖੀ ਜਾਣਗੇ ਫਰੋਸਟ ਪੈ ਗਈ, ਉਹ ਹੋ ਗਈ। ਤੇ ਹੁਣ ਜਦੋਂ ਕੋਈ ਚਿੰਤਕ ਬੈਠੇ ਆ ਤੇ ਚਿੰਤਕ ਜੇ ਗੱਲਾਂ ਕਰਦੇ ਆ, ਪੱਗ ਦੀਆਂ ਦਸਤਾਰ ਦੀਆਂ ਗੱਲਾਂ ਕਰਦੇ ਆ, ਤਾਂ ਉਹਦਾ ਉਹਦੀਆਂ ਗੱਲਾਂ ਛਿੜ ਪੈਂਦੀਆਂ, ਦਿਮਾਗ ਦੇ ਵਿੱਚ ਉਹ ਆ ਜਾਂਦੀ ਹੈ ਚੀਜ਼।
ਫਰਕ ਤਾਂ ਹੁੰਦਾ, ਫਰਕ ਤਾਂ ਹੁੰਦਾ।
ਜੀ
ਕੋਈ ਵੀ ਹੋਵੇ, ਜਿੱਦਾਂ ਫਿਲਮ ਵੀ ਆਪਾਂ ਦੇਖਦੇ ਹਾਂ ਤਿੰਨ ਘੰਟੇ ਦੀ, ਮੈਨੂੰ ਲੱਗਦਾ ਵੀ ਇੱਕ ਵਾਰ ਤਾਂ ਬੰਦੇ ਨੂੰ ਲੱਗਦਾ ਨਹੀਂ ਹੁੰਦਾ ਕਿ ਵੀ ਹਾਂ ਯਾਰ ਵੀ ਬੜਾ ਵਧੀਆ ਚੀਜ਼ ਹੈ, ਵਧੀਆ ਟੋਪਿਕ ਹੈ, ਕੱਲ੍ਹ ਤੋਂ ਮੈਂ ਸਟਾਰਟ ਕਰ ਦੇਣੀ ਹੈ ਇਹ ਚੀਜ਼ ਕਰਨੀ।
ਹੂੰ
ਅਤੇ ਹੌਲੀ ਹੌਲੀ ਬੰਦਾ ਜਦੋਂ ਉਹ ਉਹ ਟੁੱਟ ਜਾਂਦਾ ਸੰਗਤ ਤੋਂ, ਫਿਰ ਉਸ 'ਚ ਦੁਨੀਆਂਦਾਰੀ 'ਚ ਹੋ ਜਾਂਦਾ।
ਜੀ ਬਸ
ਮੇਰੇ ਨਾਲ ਹੋਇਆ ਜਦੋਂ ਮਿਲਖਾ ਸਿੰਘ ਮੂਵੀ ਦੇਖਣ ਗਏ ਅਸੀਂ, ਅਤੇ ਬੰਦੇ ਨੂੰ ਜੋਸ਼ ਜਿਹਾ ਹੁੰਦਾ ਕਿ ਯਾਰ ਹੁਣ ਭੱਜਿਆ ਭੁੱਜਿਆ ਕਰੀਏ, ਹੁਣ ਥੋੜ੍ਹੀ ਸਿਹਤ ਵੱਲ ਧਿਆਨ ਦੇਈਏ ਨਾ।
ਹਾਂ ਹਾਂ
ਅਤੇ ਦੂਜੇ ਦਿਨ ਹੀ ਜਾ ਕੇ ਆਪਾਂ ਢਾਈ ਸੌ ਡਾਲਰ ਦੇ ਬੂਟ ਬਾਟ ਅਤੇ ਹੋਰ ਜਰਾਬਾਂ ਜਰੂਬਾਂ ਜਿਹੀਆਂ ਨਿੱਕਰਾਂ ਨੁੱਕਰਾਂ ਲੈ ਲਈਆਂ, ਅਤੇ ਬਸ ਇੱਕ ਦਿਨ ਹੀ ਗਏ ਨੇ।
ਲਿਆਂਦੀਆਂ, ਦੂਜੇ ਦੂਜੇ ਦਿਨ ਤਾਂ ਜਾਗ ਹੀ ਨਹੀਂ ਆਏ।
ਹਾਂ, ਫਿਰ ਉਹੀ ਹੈ ਸੰਗਤ ਦਾ, ਜਿਹੜੇ ਹੁੰਦੇ ਨੇ ਜਿਹੜੇ ਜਿੰਮ ਜੁਮ ਵੀ ਜਾਂਦੇ ਨੇ, ਉਹ ਡੇਲੀ ਸੰਗਤ ਦਾ ਹੀ ਹੁੰਦਾ ਜਦੋਂ ਇੱਕ ਦੂਜੇ ਨੂੰ ਦੇਖਦੇ ਹੋ ਤੁਸੀਂ।
ਬਿਲਕੁਲ, ਜਿਹੜੀਆਂ ਮੈਂ ਟੀਮ ਵਰਕ ਦੀਆਂ ਖੇਡਾਂ ਮੰਨਦਾ ਨਾ, ਇਹ ਬਹੁਤ ਸਹਾਈ ਰਹੀਆਂ।
ਹਾਂਜੀ
ਮੈਂ ਖੁਦ ਚੌਦਾਂ ਪੰਦਰਾਂ ਸਾਲ ਫੁੱਟਬਾਲ ਖੇਡੀ, ਤਾਂ ਫੁੱਟਬਾਲ ਇੱਕ ਟੀਮ ਵਰਕ ਆ।
ਹਾਂਜੀ ਹਾਂਜੀ ਹੂੰ
ਤਾਂ ਉਹਦੇ 'ਚ ਇਹ ਹੁੰਦਾ ਸੀ ਵੀ ਜੇ ਤੁਸੀਂ ਨਾਲ ਦੇ ਮੁੰਡੇ ਜਾਂਦੇ ਆ, ਉਹਨਾਂ ਨੇ ਬਾਹਰ ਖੜਕਾ ਲੈਣਾ, ਤੁਸੀਂ ਉੱਠ ਕੇ ਜਾਂ ਦੂਜੇ ਦਿਨ ਪੁੱਛੀ ਜਾਣਾ ਤੂੰ ਨਹੀਂ ਆਇਆ, ਤੂੰ ਨਹੀਂ ਆਇਆ, ਤਾਂ ਉਹਦਾ ਬਹੁਤ ਫਰਕ ਪੈਂਦਾ।
ਹੂੰ
ਤੇ ਜਿਹੜੀ ਕੋਈ ਇਕੱਲਾ ਗੇਮ ਖੇਡਦਾ ਉਹ ਤਾਂ ਫਿਰ ਬਹੁਤ ਜ਼ਿਆਦਾ ਜੇ ਬੰਦੇ ਦੇ ਅੰਦਰ ਇੱਕ ਜਜ਼ਬਾ ਨਾ, ਫੇਰ ਹੀ ਉਹ ਖੇਡ ਸਕਦਾ।
ਸਹੀ,
ਤੇ ਨਹੀਂ ਟੀਮ ਵਰਕ ਵਾਲਾ ਚੀਜ਼ ਹਰੇਕ ਹੀ ਕਾਮਯਾਬ ਆ। ਤੁਸੀਂ ਟੀਮ ਵਰਕ ਦੇ ਵਿੱਚ ਤਾਂ ਤੁਸੀਂ ਦੇਖੋਗੇ ਗੁਰੂ ਘਰਾਂ 'ਚ ਵੀ ਆਪਾਂ ਹੁਣ ਜੋ ਦੇਖਦੇ ਹਾਂ ਤਾਂ ਉੱਥੇ ਸੇਵਾ ਜਦੋਂ ਹੁੰਦੀ ਹੈ ਨਾ, ਤੇ ਉਹ ਟੀਮ ਵਰਕ ਹੋਣ ਕਰਕੇ ਭੱਜੇ ਫਿਰੀਦਾ ਸਾਰੇ ਜਣੇ ਵੀ ਯਾਰ ਉਹ ਨਾਲ ਵਾਲਾ ਲੱਗਿਆ ਪਿਆ, ਉਹ ਆ ਗਿਆ ਪਹਿਲਾਂ, ਮੈਂ ਰਹਿ ਗਿਆ ਪਿੱਛੇ, ਤਾਂ ਉਹ ਕੰਮ ਹੋ ਜਾਂਦਾ।
ਹਾਂਜੀ ਬਿਲਕੁਲ
ਸੋ ਵਧੀਆ ਚੀਜ਼ ਆ, ਸੰਗਤ ਚੰਗੀ ਚੰਗੀ ਆ ਜੀ, ਜਿੱਥੇ ਮਰਜ਼ੀ ਕਰਨ ਨੂੰ ਮਿਲੇ ਕਰਨੀ ਚਾਹੀਦੀ ਹੈ ਸਾਨੂੰ।
ਸਹੀ ਹੈ। ਅਸੀਂ ਵਿਸ਼ਾ ਤਾਂ ਕੋਈ ਅਜੇ ਤੁਹਾਨੂੰ ਦੱਸਿਆ ਵੀ ਨਹੀਂ, ਜਾਂ ਸਾਡੇ ਕੋਲ ਵਿਸ਼ਾ ਹੁੰਦਾ ਅਤੇ ਅਸੀਂ ਤਾਂ ਗੱਲਾਂ 'ਚੋਂ ਗੱਲਾਂ ਹੁੰਦੀਆਂ ਨੇ।
ਤੇ ਇਹ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਨੇ ਆ ਕਿ ਜਿਹੜੀਆਂ ਹੁੰਦੀਆਂ ਨੇ ਗੱਲਾਂ ਬਾਤਾਂ, ਇਹਨੂੰ ਤੁਸੀਂ ਇਹ ਹੀ ਨਾ ਲਿਆ ਕਰੋ ਕਿ ਵੀ ਜਬੜੀਆਂ ਵੱਜਦੀਆਂ ਨੇ ਕੁਛ ਨੇ। ਕਿਸੇ ਬੰਦੇ ਵਾਸਤੇ ਬਹੁਤ ਵਧੀਆ ਜਾਣਕਾਰੀ ਹੋ ਸਕਦੀ ਹੈ, ਕਿਸੇ ਬੰਦੇ ਵਾਸਤੇ ਉਹ ਜ਼ੀਰੋ ਹੋ ਸਕਦੀ ਹੈ। ਇਹ ਅਸੀਂ ਦਾਅਵਾ ਨਹੀਂ ਕਰਦੇ ਕਿ ਸਾਡੀਆਂ ਗੱਲਾਂ ਸਾਰਿਆਂ ਵਾਸਤੇ ਹੀ ਮਤਲਬ ਬਹੁਤ ਉੱਚ ਦਰਜੇ ਦੀਆਂ ਗਿਆਨ ਹੈ ਜਾਂ ਕੁਛ ਹੈ, ਕਿਉਂਕਿ ਕਿਸੇ ਬੰਦੇ ਦਾ ਪੱਧਰ ਕਿਸੇ ਦਾ ਹੁੰਦਾ, ਕਿਸੇ ਦਾ ਕਿਸ ਦਾ। ਹੁਣ ਆਪਾਂ ਬਾਈ ਜੀ ਦੇ ਜਿਹੜੇ ਨਿੱਜੀ ਜੀਵਨ ਦੇ ਤਜਰਬੇ ਨੇ ਜਾਂ ਅਸੀਂ ਇੱਥੇ ਦੇਖਿਆ ਵੀਹ ਬਾਈ ਸਾਲਾਂ ਚੋਂ ਪਿੱਛੇ ਕੀ ਹੋ ਰਿਹਾ, ਉਹ ਅਸੀਂ ਸ਼ੇਅਰ ਕਰਦੇ ਹਾਂ। ਹੁਣ ਸਾਡੇ ਨਾਲ ਦਰਸ਼ਕ ਜੁੜੇ ਹੁੰਦੇ ਨੇ, ਉਹ ਕਿਸੇ ਦਾ ਪਿਓ ਆਪਣਾ, ਕਿਸੇ ਦਾ ਬੇਟੀ ਹੈ, ਕਿਸੇ ਦਾ ਬੇਟਾ ਇੱਥੇ ਰਹਿੰਦੇ ਨੇ, ਉਹਨਾਂ ਨੂੰ ਚੰਗਾ ਲੱਗਦਾ ਕਿ ਯਾਰ ਐਡਲੇਡ ਦੀ ਸਾਨੂੰ ਖਬਰ ਮਿਲ ਜਾਂਦੀ ਹੈ ਤੇ ਸਾਨੂੰ ਐਂ ਲੱਗਦਾ ਕਿ ਅਸੀਂ ਦੂਰ ਨਹੀਂ, ਅਸੀਂ ਸਾਡੇ ਟੱਚ 'ਚ ਨੇ ਸਾਡੇ ਬੇਟੇ ਬੇਟੀਆਂ।
ਜੀ ਜੀ
ਤੇ ਐਦਾਂ ਹੀ ਮਤਲਬ ਗੱਲਾਂ ਬਾਤਾਂ ਨੇ। ਸਾਡਾ ਕੋਈ ਕਈ ਵਾਰੀ ਅਸੀਂ ਇਹ ਵੀ ਕਹਿ ਦਿੰਦੇ ਹੁੰਦੇ ਹਾਂ ਕਿ ਵੀ ਸਾਡੇ ਕੋਲ ਕੋਈ ਮਹਾਰਤ ਨਹੀਂ ਹੈ ਕਿਸੇ ਦੀ, ਪਰ ਵਿਸ਼ੇ ਬਹੁਤ ਨੇ।
ਬਿਲਕੁਲ ਬਿਲਕੁਲ। ਦੇਖੋ ਸੁਖਵੰਤ, ਗੱਲ ਸਿੰਪਲ ਜੀ ਆ ਵੀ ਰਸੂਲ ਹਮਜ਼ਾ ਤੋਪ ਦੀ ਨਾ ਕਿਤਾਬ ਦਾ ਲੋਕ ਉਦਾਹਰਨ ਦਿੰਦੇ ਆ ਮੇਰਾ ਦਾਗਿਸਤਾਨ ਦਾ, ਉਸ ਦੀ ਉਦਾਹਰਨ ਥਾਂ ਥਾਂ ਤੇ ਮਿਲ ਜੂਗੀ ਤੁਹਾਨੂੰ, ਹਰ ਕਿਤੋਂ ਹੀ ਮਿਲ ਜੂਗੀ ਵੀ ਹੁਣ ਤਾਂ ਓਵਰ ਹੋਇਆ ਪਿਆ ਕੰਮ।
ਹਾਂਜੀ ਹਾਂਜੀ
ਤਾਂ ਉਹਦੇ ਵਿੱਚ ਇੱਕ ਗੱਲ ਬੜੀ ਪਿਆਰੀ ਆ, ਉਸ ਦੇ ਵਿੱਚ ਉਹ ਕਹਿੰਦੇ ਆ ਵੀ ਜੇਕਰ ਦੁਨੀਆ ਦਾ ਵਿਸ਼ਲੇਸ਼ਣ ਕਰਨਾ ਨਾ, ਜਾਂ ਸਾਰੀ ਦੁਨੀਆ ਦਾ ਵਿਸ਼ਲੇਸ਼ਣ ਕਰਨਾ, ਤਾਂ ਉਹਨੂੰ ਸਾਰੀ ਦੁਨੀਆ ਹੀ ਕਰ ਸਕਦੀ ਆ, ਇੱਕ ਜਾਂ ਦੋ ਨਹੀਂ ਕਰ ਸਕਦੇ।
ਹਾਂਜੀ ਹੂੰ
ਹੁਣ ਹਾਂ, ਹੁਣ ਕੀ ਆ ਵੀ ਜੇਕਰ ਅਸੀਂ ਕਰਨ ਬਹਿ ਜਾਈਏ, ਅਸੀਂ ਤਾਂ ਜਿੰਨਾ ਕਿ ਸਾਡਾ ਸੰਸਾਰ ਦੇਖਿਆ ਉਨੇ ਕਿਤੇ ਕਰ ਸਕਦੇ ਆ ਨਾ।
ਹਰ ਬੰਦੇ ਦਾ ਆਪਣਾ ਨਜ਼ਰੀਆ। ਸਹੀ ਹੈ ਜੀ।
ਹੁਣ ਸਾਨੂੰ ਨਹੀਂ ਪਤਾ ਵੀ ਪਰਲੀ ਕੰਧ ਦੇ ਪਰਲੇ ਪਾਸੇ ਦਾ ਸੰਸਾਰ ਕੀ ਜਾਂ ਇੱਧਰ ਕਿਹੜਾ ਸੰਸਾਰ ਆ। ਜਿਵੇਂ ਬੜੀ ਵਧੀਆ ਉੱਧਰ ਜਫਰ ਸਾਹਿਬ ਨੇ ਕਵਿਤਾ ਸੁਣਾਈ ਸੀ ਦੂਜਾ ਪਾਸਾ, ਵੀ ਦੂਜਾ ਪਾਸੇ ਦਾ ਦਰਦ ਜਾਂ ਦੂਜੇ ਪਾਸੇ ਦੀ ਖੁਸ਼ੀ ਤੁਹਾਨੂੰ ਦੂਜੇ ਪਾਸੇ ਖੜ ਕੇ ਜਾ ਕੇ ਪਤਾ ਲੱਗੂਗੀ।
ਦੂਜਾ
ਸੋ ਇਸ ਕਰਕੇ ਜਿਹੜੀਆਂ ਅਸੀਂ ਗੱਲਾਂ ਕਰਦੇ ਹਾਂ ਇੱਥੇ ਜਾਂ ਅਸੀਂ ਗੱਲਾਂ ਸੁਣਾਉਣੇ ਆ, ਸਾਡਾ ਤਾਂ ਸਿਰਫ ਤੇ ਸਿਰਫ ਮਕਸਦ ਇਹ ਹੁੰਦਾ ਵੀ ਹਲਕਾ ਫੁਲਕਾ ਜਿਹਾ ਮਾਹੌਲ ਰੱਖ ਕੇ ਥੋੜ੍ਹੀਆਂ ਜਿਹੀਆਂ ਗੱਲਾਂ ਕੀਤੀਆਂ ਜਾਣ, ਥੋੜ੍ਹਾ ਜਿਹੀਆਂ ਚੀਜ਼ਾਂ ਉਹਨਾਂ ਤੇ ਲੋਕਾਂ ਤੱਕ ਪਹੁੰਚਦੀਆਂ ਕਰ ਦਿੱਤੀਆਂ ਜਾਣ ਜਿਨ੍ਹਾਂ ਲੋਕਾਂ ਨੂੰ ਉਹਦੀ ਲੋੜ ਆ।
ਸਹੀ ਹੈ ਜੀ।
ਸੋ ਸਾਰੀਆਂ ਚੀਜ਼ਾਂ ਐਕਸਪਲੇਨ ਕਰਨ ਵਾਸਤੇ ਸਾਰੇ ਜਾਣੇ ਲੱਗੇ ਰਹੋ ਤੇ ਅਸੀਂ ਵੀ ਤੁਹਾਡਾ ਸਾਥ ਦਿੰਦੇ ਹਾਂ, ਸਵਾਗਤ ਕਰਦੇ ਹਾਂ। ਤੁਸੀਂ ਵੀ ਸਾਰੇ ਜਾਣੇ, ਜੇ ਤੁਹਾਡੇ ਕੋਲੇ ਕੋਈ ਕੁਆਲਿਟੀ ਹੈ ਤੁਸੀਂ ਵੀ ਕਰ ਸਕਦੇ ਹੋ, ਜੇ ਕੋਈ ਹੋਰ ਪਲੇਟਫਾਰਮ ਨਹੀਂ ਇੱਥੇ ਆ ਕੇ ਕਰ ਲਓ, ਅਸੀਂ ਤਾਂ ਤਿਆਰ ਹਾਂ
ਹਾਂਜੀ। ਪੇਂਡੂ ਆਸਟ੍ਰੇਲੀਆ ਸ਼ੁਰੂ ਜਦੋਂ ਹੋਇਆ ਸੀਗਾ, ਸਾਡਾ ਇਦਾਂ ਦਾ ਕੋਈ ਮਤਲਬ ਨਹੀਂ ਸੀਗਾ ਪੈਸਾ ਬਣਾਉਣਾ ਜਾਂ ਕਿੱਦਾਂ, ਜਿੱਦਾਂ ਅੱਜ ਕੱਲ੍ਹ ਬਲੌਗਿੰਗ ਚੱਲੀ ਹੋਈ ਹੈ।
ਜੀ।
ਸਾਡਾ ਤਾਂ ਸਿਰਫ ਸੀਗਾ ਕਿ ਵੀ ਜੋ ਅਸੀਂ ਦੇਖਿਆ ਉਹ ਤੁਸੀਂ ਵੀ ਦੇਖੋ, ਜੋ ਅਸੀਂ ਸਿੱਖਿਆ ਉਹ ਤੁਸੀਂ ਵੀ ਸਿੱਖੋ।
ਬਸ
ਤੇ ਇਹ 'ਚ ਕੋਈ ਇਹ ਨਹੀਂ ਹੈ ਗੱਲ ਅਤਕਥਨੀ। ਜਿੱਦਾਂ ਆਪਾਂ ਫਿਲਮ ਦੇਖਦੇ ਹਾਂ, ਕੋਈ ਵੀ ਚੀਜ਼ ਹੁੰਦੀ ਹੈ ਜੀ, ਉਹ 'ਚ ਕੋਈ ਨਾ ਕੋਈ ਮੈਸੇਜ ਹੁੰਦਾ।
ਬਿਲਕੁਲ
ਭਾਵੇਂ ਅਸੀਂ ਤਿੰਨ ਘੰਟੇ ਦੀ ਫਿਲਮ ਦੇਖਦੇ ਹਾਂ, ਪਰ ਉਹਦੇ ਕਈ ਵਾਰ ਪੰਜ ਮਿੰਟ 'ਚ ਬਹੁਤ ਵੱਡਾ ਮੈਸੇਜ ਹੁੰਦਾ।
ਮੈਸੇਜ
ਤੇ ਸਾਡੀਆਂ ਵੀ ਜਿਵੇਂ ਮੈਂ ਗੱਲਾਂ ਤੁਹਾਨੂੰ ਹਲਕੀਆਂ ਫੁਲਕੀਆਂ ਹਾਸੀ ਮਜ਼ਾਕ ਵਾਲੀਆਂ ਲੱਗਦੀਆਂ ਨੇ, ਪਰ ਉਹ ਕਿਤੇ ਨਾ ਕਿਤੇ ਸਾਡਾ ਕੁਛ ਮਕਸਦ ਇਹੀ ਹੁੰਦਾ ਕਿ ਵੀ ਤੁਸੀਂ ਕੋਈ ਮੈਸੇਜ ਮਿਲੇ।
ਬਿਲਕੁਲ ਜੀ। ਦੇਖੋ ਕਈ ਵਾਰੀ ਕੀ ਹੁੰਦਾ, ਅਸੀਂ ਸਾਨੂੰ ਆਪਦੀਆਂ ਗੱਲਾਂ 'ਚ ਐਂ ਲੱਗਦਾ ਵੀ ਇਹ ਆਮ ਜਿਹੀਆਂ ਗੱਲਾਂ, ਪਰ ਜਦੋਂ ਤੁਸੀਂ ਇੱਕ ਬੈਕ ਐਂਡ ਤੋਂ ਬੈਠ ਕੇ ਦੇਖਦੇ ਹੋ ਤਾਂ ਉਹਨਾਂ ਨੂੰ ਕੋਈ ਹੋਰ ਲੱਗਦਾ।
ਹਾਂਜੀ
ਮੈਨੂੰ ਨਾ ਬਹੁਤ ਵਾਰ, ਜਿਵੇਂ ਹੁਣ ਮਨਪ੍ਰੀਤ ਦੀ ਗੱਲ ਕਰੀਏ ਤਾਂ ਮਨਪ੍ਰੀਤ ਜੋ ਐਡੀਟਿੰਗ ਕਰਦੇ ਆ, ਤਾਂ ਉਹ ਬਹੁਤ ਵਾਰ ਮੈਨੂੰ ਇਹ ਸੁਨੇਹਾ ਲਾਉਣਾ ਵੀ ਯਾਰ ਤੁਸੀਂ ਇਹ ਲੜੀ ਨਾ ਤੋੜੋ, ਇਹ ਲੜੀ ਚੱਲੂਗੀ ਤੇ ਚੱਲਦੀ ਆ, ਲੋਕ ਸੁਣਨਾ ਚਾਹੁੰਦੇ ਆ ਜਿਹੀਆਂ ਗੱਲਾਂ, ਸੋ ਤਾਂ ਕਰਦੇ ਆ।
ਹਾਂਜੀ।
ਪਰ ਚਲੋ ਅੱਜ ਆਪਾਂ ਨਾ ਥੋੜ੍ਹੀਆਂ ਜਿਹੀਆਂ ਮੁੱਦੇ ਤੇ ਆਈਏ ਵੀ ਮੁੱਦਾ ਕੀ ਲੈ ਕੇ ਆਏ ਹੋ।
ਮੁੱਦਾ ਤਾਂ ਇਹ ਸੀਗਾ ਜੀ, ਮੈਂ ਪਿੱਛੇ ਹੀ ਮਤਲਬ ਇਹੀ ਜਿੱਦਾਂ ਆਪਾਂ ਕਹਿ ਰਹੇ ਹਾਂ ਵੀ ਹਰ ਬੰਦੇ ਦਾ ਆਪਣਾ ਪੱਖ ਹੁੰਦਾ, ਤੇ ਆਪਾਂ ਨੂੰ ਇੱਥੇ ਹੁਣ ਗੋਰਿਆਂ ਨਾਲ ਰਹਿੰਦਿਆਂ ਨੂੰ ਇਸ ਮੁਲਕ 'ਚ ਇਹਨਾਂ ਦੇ ਤੌਰ ਢੰਗ ਤਰੀਕੇ ਸਿੱਖ ਰਹੇ ਹਾਂ।
ਹਾਂ ਹਾਂ ਹੂੰ ਹੂੰ
ਇਹਨਾਂ ਦੇ ਬਾਰੇ ਮੈਂ ਇੱਕ ਪਿੱਛੇ ਜੀ ਮੇਰੇ ਨਾਲ ਕੀ ਹੋਇਆ, ਹੁਣ ਮੈਂ ਉਹ ਤੋਂ ਬਾਅਦ ਤੁਹਾਡੇ ਤੇ ਆਉਂਗਾ, ਤੁਹਾਡੇ ਨਾਲ ਬੀਤੇ ਹੋਣਗੇ।
ਹੂੰ ਜੀ ਜੀ
ਮੇਰੇ ਨਾਲ ਕਿੱਸਾ ਹੋਇਆ ਜੀ ਕੱਲ੍ਹ ਪਰਸੋਂ ਦਾ।
ਅੱਛਾ।
ਸਾਡੇ ਗੁਆਂਢ 'ਚ ਇੱਕ ਗੋਰਾ ਰਹਿੰਦਾ, ਮਿਸਟਰ ਜੌਨ, ਤੇ ਉਹਨੇ ਮੈਨੂੰ ਫੋਨ ਕਰਕੇ ਕਹਿਤਾ, ਕਹਿੰਦਾ ਬਈ ਮੈਂ ਨਾ ਬਾਹਰ ਤੇਰੇ ਉਹ ਰੱਖ ਕੇ ਚੱਲਿਆ ਵੀ ਗੰਢੇ।
ਹਾਂ ਹਾਂ ਜੀ ਜੀ। ਅੱਛਾ।
ਗੰਢੇ ਮਤਲਬ ਇੱਥੇ ਹੁੰਦੇ ਨੇ ਸਪਰਿੰਗ ਅਨੀਅਨ, ਜਿਹੜੇ ਨਾਲ ਭੂੰਕਾਂ ਹੁੰਦੀਆਂ, ਭੂੰਕਾਂ ਵਾਲੇ ਗੰਢੇ।
ਭੂਕਾਂ ਵਾਲੇ, ਭੂਕਾਂ ਵਾਲੇ ਗੰਢੇ, ਹਾਂ।
ਤੇ ਮੈਂ ਕਿਹਾ ਵੀ ਕੋਈ ਨਹੀਂ, ਮੈਂ ਘਰੇ ਨਹੀਂ ਸੀਗਾ।
ਹੂੰ
ਕਹਿੰਦਾ ਵੀ ਤੂੰ ਮੇਕ ਸ਼ੋਰ ਵੀ ਤੂੰ ਚੱਕ ਲਈ ਉੱਥੋਂ।
ਹਾਂ ਹਾਂ ਹਾਂ
ਤੇ ਮੈਂ ਕਿਹਾ ਵੀ ਠੀਕ ਹੈ। ਤੇ ਹੁਣ ਮੈਨੂੰ ਐਦਾਂ ਲੱਗਿਆ ਵੀ ਅੱਧਾ, ਉਹ ਕਹਿੰਦਾ ਵੀ ਮੈਨੂੰ ਮੇਰਾ ਫਰੈਂਡ ਦੇ ਕੇ ਗਿਆ ਸੀਗਾ ਤੇ ਮੇਰੇ ਕੋਲ ਜ਼ਿਆਦਾ ਸੀ ਤੇ ਮੈਨੂੰ ਇੰਨੇ ਵਰਤ ਨਹੀਂ ਹੋਣੇ ਸੀਗੇ, ਵੀ ਤੈਨੂੰ ਦੇ ਦਿੱਤੇ।
ਹਾਂ ਲੋੜ ਨਹੀਂ।
ਮੈਂ ਕਿਹਾ ਵੀ ਅਗਲਾ ਕੱਟਾ ਰੱਖ ਗਿਆ ਹੋਣਾ, ਜਿੱਦਾਂ ਚਾਲੀ ਕਿੱਲੋ ਦਾ ਹੁੰਦਾ ਆਪਣੇ, ਤੇ ਬਾਹਰ ਪਏ ਹੋਣਗੇ।
ਹਾਂ ਹਾਂ ਹਾਂ
ਤੇ ਮੈਂ ਕਿਹਾ ਵੀ ਆਇਆ ਮੈਂ ਤੇ ਸ਼ਾਮ ਨੂੰ ਮੈਨੂੰ ਦਿਖੇ ਨਹੀਂ ਕਿਤੇ, ਮਤਲਬ ਕਿ ਮੈਨੂੰ ਮੈਂ ਪਿੱਛੋਂ ਗਰਾਜ ਚੋਂ ਵੜ ਗਿਆ ਤੇ ਮੈਂ ਫਰੰਟ ਡੋਰ ਤੇ ਗਿਆ, ਅੱਗੇ ਦਿਖਿਆ ਨਹੀਂ ਕੁਝ ਵੀ, ਵੀ ਕੱਖ ਨਹੀਂ ਹੈ ਯਾਰ।
ਹਾਂ ਹਾਂ ਹਾਂ
ਇੱਧਰ ਉੱਧਰ ਦੇਖਿਆ ਵੀ ਕਿਤੇ ਆਪਣਾ ਪਿੱਛੇ ਨਾ ਲੁਕੋ ਲੁਕੋ ਕੇ ਰੱਖਿਆ ਹੋਣਾ ਵੀ ਚੱਕਣ ਤੋਂ।
ਹਾਂ ਵੀ ਹਾਂ ਹਾਂ
ਮੈਂ ਨਹੀਂ ਲਿਖਿਆ। ਮੈਂ ਕਿਹਾ ਜਾਂ ਤਾਂ ਕੋਈ ਚੱਕ ਲੈ ਗਿਆ ਜਾਂ ਵੀ ਉਹਨੇ ਰੱਖੇ ਨਹੀਂ ਹੋਣੇ, ਭੁੱਲ ਭੁੱਲ ਗਿਆ ਹੋਣਾ।
ਹਾਂ
ਤੇ ਜਦੋਂ ਦਰਵਾਜ਼ਾ ਬੰਦ ਕਰਨ ਲੱਗਿਆ, ਮੈਂ ਦੁਬਾਰਾ ਅੰਦਰ ਵੜਨ ਲੱਗਿਆ, ਉਹ ਨਾ ਦਰਵਾਜ਼ੇ ਦੇ ਕੁੰਡੇ 'ਚ ਉਹ ਚਾਰ ਭੂੰਕਾਂ ਵਾਲੇ ਗਟੇ ਫਸਾਏ ਹੋਏ,
ਹਾਂ। ਇੱਥੇ ਭੂੰਕ ਵਾਲੇ ਗੰਢੇ ਹੁੰਦੇ ਹੀ ਬਾਲੇ ਪਤਲੇ ਆ।
ਚਾਰ ਫਸਾਏ ਹੋਏ ਰਬੜ 'ਚ ਨਾ। ਤੇ ਮੈਂ ਮਤਲਬ ਕਿ ਵੀ ਹੱਸੀ ਜਾਵਾਂ ਆਪਣੇ ਆਪ 'ਚ ਤੇ ਸੋਚਾਂ ਵੀ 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 ਮਜ਼ਾਕ ਕੀ ਹੈ। ਤੇ ਮੈਨੂੰ ਮੈਂ ਕਹਿਣ ਵੀ ਲੱਗਿਆ ਫੋਨ ਕਰਕੇ ਵੀ ਮੈਂ ਮਿਸਟਰ ਜੌਨ, ਅਗਲੀ ਵਾਰੀ ਜੇ ਇੱਦਾਂ ਦਾ ਕੋਈ ਮਹਿੰਗੀ ਵਸਤੂ ਬਾਹਰ ਰੱਖਣੀ ਹੁੰਦੀ ਹੈ ਐਡੀ ਭਾਰੀ, ਵੀ ਤੂੰ ਸਿਕਿਉਰਿਟੀ ਸਿਕਿਉਰਿਟੀ ਦੱਸ ਦਿਆ ਕਰ ਮੈਨੂੰ, ਮੈਂ ਲੈਣੀ ਹੋਵੇ। ਵੀ ਸਾਡੇ ਤਾਂ ਵੀ ਇੱਦਾਂ ਹੀ ਇੱਕ ਆਪਣਾ ਕੱਟੇ ਪੰਜਾਹ ਪੰਜਾਹ ਕਿੱਲੋ ਦੇ ਰੱਖ ਦਿੰਦੇ ਆ, ਸਾਡੇ ਤਾਂ ਕੋਈ ਫਰਕ ਨਹੀਂ, ਇਹ ਤਾਂ ਚਾਰ ਜਾਣੇ।
ਅਸਲ
ਤੇ ਉਹ ਮੈਂ ਕਹਿੰਦਾ ਵੀ ਸਾਡਾ ਜਿਹੜਾ ਕਲਚਰ ਨਾ, ਉਹਦੇ ਰਿਲੇਟਡ ਮੈਂ ਮਤਲਬ ਕਿ ਵੀ ਤੁਹਾਡੇ ਨਾਲ ਸਾਂਝ ਪਾਈ ਹੈ।
ਨਹੀਂ ਨਹੀਂ, ਬਿਲਕੁਲ ਇਹ ਗੱਲ ਇਹ ਗੱਲ ਦੀ ਸਾਂਝ ਆਪਾਂ ਨਾ ਇਸ ਐਂਗਲ ਤੋਂ ਪਾਉਣੇ ਆ ਵੀ ਸਾਡੇ ਜਿਹੜੇ ਲੋਕ ਇੱਥੇ ਆ ਗਏ ਉਹਨਾਂ ਨੂੰ ਤਾਂ ਬਹੁਤਾਂ ਨੂੰ ਪਤਾ ਲੱਗ ਗਿਆ, ਜਿਹੜੇ ਅਜੇ ਯੂਟਿਊਬਾਂ ਜਰੀਏ ਜਾਂ ਇਹਨਾਂ ਨੇ ਨੈੱਟ ਜਰੀਏ ਦੇਖਦੇ ਆ ਉਹਨਾਂ ਨੂੰ ਸਾਰੇ ਐਂਗਲ ਤਾਂ ਨਹੀਂ ਫਿਰ ਦਿਖਦੇ ਨਾ।
ਹਾਂਜੀ ਹੂੰ
ਤਾਂ ਉਹ ਜਿਹੜਾ ਪਰਿਵਾਰ ਪਿੱਛੇ ਆ ਆਸਟ੍ਰੇਲੀਆ ਨਾਲ ਜੁੜਿਆ, ਆਪਣੀਆਂ ਵੀਡੀਓਜ਼ ਦੇਖਦਾ, ਤਾਂ ਉਹਨਾਂ ਨੂੰ ਇਹ ਨਿੱਕੇ ਨਿੱਕੇ ਕਿੱਸੇ ਚੰਗੇ ਲੱਗਦੇ ਆ।
ਹਾਂਜੀ
ਤਾਂ ਇੱਥੋਂ ਦੇ ਇੱਕ ਕਲਚਰ ਦਾ ਇੱਕ ਹਿੱਸਾ ਜੇ ਮੈਂ ਤੁਹਾਨੂੰ ਦੱਸਾਂ ਜੀ, ਇਹ ਨਾ ਛੋਟੀਆਂ ਬਚਤਾਂ, ਛੋਟੀਆਂ ਖੁਸ਼ੀਆਂ ਤੇ ਸਟੈਪ 'ਚ ਜ਼ਿੰਦਗੀ ਜਿਉਣਾ ਪਸੰਦ ਕਰਦੇ ਆ।
ਬਿਲਕੁਲ ਜੀ।
ਛੋ ਜਿਹੜੀ ਅਕਸਰ ਆਪਾਂ ਕਹਿੰਦੇ ਆ ਵੀ ਅੱਜ ਕਰਕੇ, ਇੱਕ ਇੱਕ ਦਿਨ ਕਰਕੇ, ਜਾਂ ਹਫ਼ਤਿਆਂ ਦੀ ਜ਼ਿੰਦਗੀ ਆਪਾਂ ਦੇਖਦੇ ਆ ਵੀ ਪੰਜ ਦਿਨ ਕੰਮ, ਦੋ ਦਿਨ ਇੰਜੋਏ, ਕੋਲੇ ਕੱਖ ਨਾ ਰੱਖਣਾ, ਵੀ ਇਹਨਾਂ ਦਾ ਇੱਕ ਸਟਾਈਲ ਆ।
ਹਾਂਜੀ ਹਾਂਜੀ
ਉਹ ਸਟਾਈਲ ਦੇ ਤਹਿਤ ਫਿਰ ਇੱਕ ਆਦਤ ਦਾ ਹਿੱਸਾ ਹੋ ਜਾਂਦਾ। ਹੁਣ ਜੇ ਤੁਸੀਂ ਕਿਸੇ ਜ਼ਿਮੀਂਦਾਰ ਨਾਲ ਗੱਲ ਕਰੋਗੇ ਤਾਂ ਜ਼ਿਮੀਂਦਾਰ ਕੋਲੇ ਕਦੇ ਵੀ ਉਹਦਾ ਜਿਗਰਾ ਵੱਡਾ ਹੀ ਹੋਊਗਾ।
ਹੂੰ
ਉਹ ਜਦੋਂ ਵੀ ਕਦੇ ਕੋਈ ਕਰੂਗਾ ਤਾਂ ਉਹ ਕੌਲੀ 'ਚ ਪਾ ਕੇ ਦਾਣੇ ਨਹੀਂ ਦੇਊਗਾ, ਬਾਲਟੀ ਬੱਠਲ ਨਾਲ ਹੀ ਦਾਣੇ ਦੇਊਗਾ ਜੇ ਕਿਸੇ ਨੂੰ ਦੇਣੇ ਹੋਣਗੇ, ਕਿਉਂਕਿ ਉਹਦਾ ਉਹ ਸੰਗਤ ਆ ਗਈ, ਉਹੀ ਆਲਾ ਦੁਆਲਾ ਆ ਗਿਆ ਵੀ ਉਹ ਇਹੋ ਜਿਹੀ ਚੀਜ਼ 'ਚ ਪਲਿਆ।
ਹਾਂਜੀ ਹਾਂ, ਸਹੀ ਹੈ ਜੀ। ਹਾਂ ਹਾਂ, ਆਲਾ ਦੁਆਲਾ ਆ ਗਿਆ, ਸਹੀ ਹੈ।
ਹੁਣ ਇੱਥੇ ਗੋਰਿਆਂ ਦੇ ਕੀ ਆ, ਇਹ ਬਹੁਤ ਨਿੱਕੀਆਂ ਬਚਤਾਂ ਤੇ ਨਿੱਕੀਆਂ ਚੀਜ਼ ਜਿਹੜੀਆਂ ਚੀਜ਼ਾਂ 'ਚੋਂ ਖੁਸ਼ੀ ਲੱਭਦੇ ਆ।
ਹੂੰ
ਤੇ ਜੇਕਰ ਤੁਸੀਂ ਇੱਥੇ ਸ਼ਾਪਿੰਗ ਸੈਂਟਰਾਂ 'ਚ ਜਾਓਗੇ ਤਾਂ ਉੱਥੇ ਨਾ ਡੋਨੇਸ਼ਨ ਦਾ ਬਾਕਸ ਜਿਹਾ ਲੱਗਿਆ ਪਿਆ ਹੁੰਦਾ ਤੇ ਉਹ ਲਿਖਿਆ ਪਿਆ ਹੁੰਦਾ ਵੀ ਇਹ ਕੈਂਸਰ ਕਿਉਰ ਲਈ ਆ, ਇਹ ਬੱਚਿਆਂ ਲਈ ਆ ਤੇ ਹੋਰ ਲਈ ਆ, ਤੇ ਉਹਦੇ 'ਚ ਪੰਜ ਸੈਂਟ ਦਸ ਸੈਂਟ ਪਾਏ ਹੁੰਦੇ ਆ।
ਹੂੰ। ਹਾਂਜੀ। ਹਾਂਜੀ।
ਤੇ ਆਪਾਂ ਤਾਂ ਮੈਨੂੰ ਲੱਗਦਾ ਜੇ ਆਪਣੀ ਕੋਈ ਮਹੱਲੇ 'ਚ ਕੋਈ ਮੇਲਾ ਕਰਾਉਣਾ ਹੋਵੇ, ਰਾਮਲੀਲਾ ਕਰਾਉਣੀ ਹੁੰਦੀ ਆ, ਉਹ ਨਹੀਂ ਪੰਜ ਪੈਸੇ ਦਾ ਲਊਗਾ, ਉਹ ਵੀ ਹਜ਼ਾਰਾਂ, ਹਾਂ ਪੰਜਾਹ ਸੌ ਨਹੀਂ ਲੈਂਦਾ, ਅਗਲਾ ਦਾ ਵੀ ਇਹ ਇਹ ਕੀ ਕੱਢਿਆ, ਜਵਾਕ ਨਹੀਂ ਲੈਂਦਾ।
ਨਾ ਨਾ, ਸਾਡੇ ਤਾਂ ਪੰਜਾਹ ਪੰਜਾਹ ਨਹੀਂ ਲੈਂਦੇ ਹੁਣ। ਨਾ, ਪੰਜਾਹ ਸੌ ਨਹੀਂ ਲੈਂਦੇ ਹੁਣ। ਹਾਂ ਹਾਂ, ਸਹੀ ਹੈ ਜੀ।
ਤੇ ਇਹ ਪੰਜ ਪੰਜ ਸੈਂਟ ਦੇ ਫੇਰ ਜਿਹਦੇ ਬੰਦੇ ਨੂੰ ਤੁਸੀਂ ਦਿੱਤਾ, ਜੇ ਮੰਨ ਲਓ ਕੋਈ ਤੁਹਾਡੇ ਕੋਲ ਮੰਗਦਾ, ਜੇ ਉਹਨੂੰ ਤੁਸੀਂ ਦਿੱਤੇ ਪੰਜ ਦਸ ਸੈਂਟ, ਉਹ ਤੁਹਾਡਾ ਧੰਨਵਾਦ ਕਰਦਾ ਨਹੀਂ ਸਕਦਾ ਵੀ ਤੁਸੀਂ ਇਹ 'ਚ ਹਿੱਸਾ ਪਾਇਆ।
ਹੂੰ। ਸਹੀ ਹੈ ਜੀ।
ਇੱਥੋਂ ਤੱਕ ਕਿ ਯਾਰ ਤੁਸੀਂ ਏਅਰਲਾਈਨ ਤੇ ਜਾਂਦੇ ਹੋ, ਏਅਰਲਾਈਨ ਤੇ ਸਿਰਫ ਦੋ ਡਾਲਰ ਦੀ ਡੋਨੇਸ਼ਨ ਦਿੰਦੇ ਹੁੰਦੇ ਆ ਉਹ ਚਾਈਲਡ ਬੱਚਿਆਂ ਦੇ ਉਸ ਲਈ ਜਾਂ ਤੁਹਾਡੀ ਕਾਰਬਨ ਲਈ, ਹਾਂ ਕਾਰਬਨ ਮਿਸ਼ਨ ਲਈ ਦੋ ਦੋ ਡਾਲਰ ਹੁੰਦੀ ਆ।
ਹਾਂਜੀ। ਕਾਰਬਨ ਐਮਿਸ਼ਨ ਵਾਸਤੇ, ਹਾਂ ਉਹਦਾ, ਹਾਂ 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 ਹਾਂ, ਦੋ ਡਾਲਰ ਦੀ, ਹਾਂਜੀ।
ਤੇ ਆਪਾਂ ਤਾਂ ਕਹੀਏ ਵੀ ਦੋ ਡਾਲਰ ਨਾਲ ਯਾਰ ਕੀ ਬਣੂਗਾ, ਤੁਸੀਂ ਲੈਣੇ ਤਾਂ ਚੱਜ ਨਾਲ ਲਓ ਜਾਂ ਵੱਡਾ ਦੱਸੋ, ਪਰ ਨਹੀਂ, ਇਹ ਨਿੱਕੀਆਂ ਗੱਲਾਂ ਕਰਦੇ ਆ।
ਸਹੀ ਹੈ ਜੀ।
ਤੇ ਉਸ ਦੌਰਾਨ ਜਦੋਂ ਇਹਨਾਂ ਦੀ ਆਦਤ 'ਚ ਸ਼ਾਮਲ ਹੋ ਜਾਂਦਾ, ਫਿਰ ਹੈ ਜੀਆਂ ਫਣੀ ਗੱਲਾਂ ਨਿਕਲ ਆਉਂਦੀਆਂ ਵਿੱਚ ਵੀ ਉਹਨਾਂ ਨੂੰ ਤਾਂ ਇਹ ਲੱਗਿਆ ਵੀ ਜੇ ਹੁਣ ਚਾਰ ਗੰਢਿਆਂ ਦੀਆਂ ਭੂਕਾਂ ਸਿੱਟਣ ਨਾਲੋਂ ਤੇ ਮੈਂ ਗਵਾਂਢੀ ਨੂੰ ਦੇਵਾਂ ਤੇ ਮੇਰਾ ਗਵਾਂਢੀ ਖੁਸ਼ ਹੋਊਗਾ, ਕਿਉਂਕਿ ਉਹ ਉਹਨੂੰ ਤਾਂ ਇਹ ਨਹੀਂ ਪਤਾ ਵੀ ਇੰਨਾ ਕਿ ਤਾਂ ਅਸੀਂ ਇੱਕ ਰੋਟੀ ਤੇ ਧਰ ਕੇ ਖਾ ਜਾਂਗੇ।
ਹੂੰ। ਹਾਂ, ਗੁਆਂਢੀ ਨੂੰ ਦੇਵਾਂ। ਸਹੀ ਹੈ।
ਹੈਂ।
ਹਾਂ ਜੀ।
ਮੇਰੇ ਨਾਲ ਨਾ ਕਿੱਸੇ ਤਾਂ ਬੜੇ ਵਾਪਰੇ ਇਹੋ ਜਿਹੇ, ਪਰ ਇੱਕ ਸ਼ਾਇਦ ਕਿੱਸਾ ਆਪਾਂ ਨਾ ਮੇਰੇ ਯਾਦ ਨਹੀਂ ਸ਼ੇਅਰ ਵੀ ਕੀਤਾ ਹੋਵੇ, ਪਰ ਹਾਂ, ਪਰ ਮੈਂ ਨਾ ਉਹ ਲੇਖ ਲਿਖਿਆ, ਨਿੰਬੂ ਤੇ ਮਿਰਚਾਂ ਲੇਖ ਦਾ ਨਾਂ, ਤੇ ਉਸ ਤਿੰਨ ਦੋ ਨਿੰਬੂ ਤੇ ਤਿੰਨ ਮਿਰਚਾਂ, ਉਹ ਮੇਰਾ ਲਾਈਵ ਐਕਸਪੀਰੀਅੰਸ ਸੀਗਾ।
ਹਾਂਜੀ। ਚਲੋ ਦੁਬਾਰਾ ਹੋ ਜਾਏਗਾ ਤਾਂ ਕੀ ਹੈ। ਅੱਛਾ ਜੀ। ਅੱਛਾ ਜੀ। ਅੱਛਾ।
ਮੈਂ ਇੱਕ ਇੱਥੇ ਸਵੈਨ ਰੀਚ ਤੁਸੀਂ ਸੁਣਿਆ ਹੋਣਾ ਏਰੀਆ, ਉੱਥੇ ਮੈਂ ਸੈਟਲਾਈਟ ਦੀ ਉਦੋਂ ਡਿਸ਼ ਲਾਉਣ ਗਿਆ ਤਾਂ ਉੱਥੇ ਇੱਕ ਗੋਰਾ ਸੀ, ਢਾਈ ਸੌ ਕਿੱਲੇ ਦਾ ਮਾਲਕ ਸੀ, ਉਹਦੇ ਕੋਲ ਚੰਗੇ ਫਾਰਮ ਹਾਊਸ ਸੀ, ਤੇ ਉਹ ਇੱਕ ਕਿਸੇ ਫਿਲੀਪੀਨ ਲੇਡੀ ਨਾਲ ਵਿਆਹਿਆ ਸੀ, ਮੈਨੂੰ ਜੋ ਬਾਅਦ ਚ ਪਤਾ ਲੱਗਿਆ ਸਾਰੀ ਗੱਲ ਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਆਮ ਹੀ ਹੁੰਦਾ ਜਿਹੜੇ ਏਜਡ ਗੋਰੇ ਲੈ ਆਉਂਦੇ ਆ ਉੱਥੋਂ, ਉਹਨਾਂ ਨੂੰ ਵਧੀਆ ਲੱਗਦਾ।
ਹਾਂਜੀ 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 ਹਾਂਜੀ।
ਤੇ ਉਹਦੇ ਕੋਲੇ ਨਿੰਬੂ ਸੰਤਰਿਆਂ ਦੇ ਬਾਗ ਸੀ, ਉਹ ਬਾਹਰ ਮਿਰਚਾਂ ਮੁਰਚਾਂ ਲਾਈ ਬੈਠਾ ਸੀ, ਤੇ ਮਿਰਚਾਂ ਆਪਣੀ ਪਹਿਲੀ ਪਸੰਦ ਰਹੀ ਹੈ, ਜੇ ਕਿਤੇ ਮਿਲਣ ਤਾਂ ਆਪਾਂ ਭੱਜ ਕੇ ਮਿਰਚਾਂ ਨੂੰ ਪੈਂਦੇ ਆ।
ਹੂੰ।
ਤੇ ਮੈਂ ਉਹਨੂੰ ਕਿਹਾ ਮਿਰਚਾਂ, ਕਹਿੰਦਾ ਹਾਂ ਮੇਰੀ ਵਾਈਫ ਨੂੰ ਸ਼ੌਕੀਨ ਆ, ਏਸ਼ੀਅਨ ਆ, ਤੇ ਤਾਂ ਕਰਕੇ ਉਹਨੇ ਲਾਈਆਂ ਹੋਈਆਂ।
ਹਾਂਜੀ।
ਮੈਂ ਕਿਹਾ ਚੰਗਾ ਮੈਂ ਲੈ ਕੇ ਜਾਊਂ, ਕਹਿੰਦਾ ਹਾਂ ਵਾਕਿਆ ਵਾਕਿਆ। ਉਹਨਾਂ ਦੋ ਲਾਲ, ਦੋ ਹਰੀਆਂ ਤੇ ਇੱਕ ਲਾਲ ਮਿਰਚ ਲਿਆ ਕੇ ਉੱਥੇ ਮੇਰੇ ਕੰਮ ਕਰਦੇ ਦੇ ਕੋਲੇ ਉਹ ਰੱਖਤੀਆਂ ਦਿਖਾਉਣ ਵਾਸਤੇ। ਮੈਂ ਕਿਹਾ ਵੀ ਚੱਲ ਉਹ ਦਿਖਾਉਂਦਾ ਬਹੁਤ ਸੋਹਣੀਆਂ ਮਿਰਚਾਂ ਸੈਂਪਲ।
ਅੱਛਾ। ਸੈਂਪਲ।
ਤੇ ਫਿਰ ਮੈਂ ਕਿਹਾ ਯਾਰ ਨਿੰਬੂ ਵੀ ਹੈ, ਕਹਿੰਦੇ ਹਾਂ, ਉਹਨੇ ਨਿੰਬੂ ਵੀ ਲਿਆ ਕੇ ਦੋ ਰੱਖਤੇ ਉੱਥੇ।
ਅੱਛਾ, ਠੀਕ ਹੈ।
ਮੈਂ ਕਿਹਾ ਚੱਲ ਬਹੁਤ ਵਧੀਆ। ਮੈਂ ਕੰਮ ਕੁੰਮ ਕੀਤਾ, ਉਹ ਮੈਨੂੰ ਹਰ ਚੀਜ਼ ਥੋੜ੍ਹਾ ਜਿਹਾ ਬੜੱਪਣ ਜਿਹਾ ਦਿਖਾਈ ਜਾਵੇ ਆਪਦਾ ਵੀ ਮੇਰੇ ਕੋਲ ਢਾਈ ਸੌ ਕਿੱਲਾ ਤੇ ਐਂ ਮੈਂ ਐਂ ਕਰਦਾ, ਮੇਰੇ ਕੋਲੇ ਫਿਸ਼ਿੰਗ ਕਰਦਾ, ਮੇਰੇ ਕੋਲੇ ਮੱਛ ਕਿਸ਼ਤੀ ਆ।
ਅੱਛਾ। ਹਾਂ।
ਇਹ ਇਹ ਵੀ ਇੱਕ ਪੱਖ ਹੈਗਾ, ਇਹ ਵੀ ਆਪਾਂ ਵਿਚਾਰਾਂਗੇ ਵੀ ਇਹ ਪਾਡੇ ਹੁੰਦੇ ਆ, ਆਪਾਂ ਕੁਝ ਵੀ ਪਾਡੇ ਨਹੀਂ, ਆਪਾਂ ਕਹਿ ਦਿੰਦੇ ਆ ਇਹ ਬਹੁਤ ਪਾਡੇ ਹੁੰਦੇ ਆ, ਜੇ ਇਹਨਾਂ ਕੋਲੇ ਕੁਝ ਹੋਵੇ ਨਾ ਤੇ ਉਹ ਵੀ ਕਰਦੇ ਆ, ਪਾਡੀਆਂ ਵੀ ਮਾਰਦੇ ਆ।
ਠੀਕ ਹੈ। ਹਾਂ ਹਾਂ ਹਾਂ, ਸਹੀ ਹੈ ਜੀ। ਹਾਂ। ਨਹੀਂ, ਸਹੀ ਹੈ। ਠੀਕ ਹੈ।
ਤੇ ਉਹ ਮੇਰੇ ਕੋਲੇ ਮਾਰਦਾ ਰਿਹਾ ਜੀ, ਤੇ ਮੈਂ ਚਲੋ ਸੁਣਦਾ ਰਿਹਾ, ਮੈਂ ਕਿਹਾ ਚਲੋ ਠੀਕ ਆ। ਜਦੋਂ ਨਿਬੜੀ ਜੌਬ ਤੇ ਮੈਂ ਸੋਚਿਆ ਯਾਰ ਵੀ ਹੁਣ ਨਿੰਬੂ ਤੇ ਨਿੰਬੂ ਮਿਰਚਾਂ ਤਾਂ ਲੈ ਲਈਏ, ਵੀ ਮੈਂ ਕਿਹਾ ਆਪ ਹੀ ਤੋੜਨੇ ਹੋਣੇ ਨਾ ਬਾਹਰੋਂ।
ਵੀ ਨਿੰਬੂ ਤਾਂ ਆਏ ਨਹੀਂ। ਹਾਂ।
ਮੈਂ ਕਿਹਾ ਆ ਜਾ ਚੱਲੀਏ, ਲੈ ਫਿਰ ਤੋੜੀਏ, ਕਿੱਥੇ ਆ? ਕਹਿੰਦਾ ਕੀ? ਮੈਂ ਕਿਹਾ ਮਿਰਚਾਂ ਤੇ ਨਿੰਬੂ। ਕਹਿੰਦਾ ਤੈਨੂੰ ਦੇ ਤਾਂ ਦਿੱਤੇ। ਉਹ ਮੈਂ ਕਿਹਾ ਯਾਰ ਇਹਦੇ ਨਾਲ ਕੀ ਬਣੂਗਾ? ਕਹਿੰਦਾ ਨਾ ਨਾ ਮੇਰੇ ਤਾਂ ਘਰ ਵਾਲੇ ਲੜੂਗੇ, ਤੋਂ ਵੱਧ ਨਹੀਂ ਮੈਂ ਦੇ ਸਕਦਾ। ਕਹਿੰਦਾ।
ਮੈਂ ਹੈਰਾਨ, ਮੈਂ ਕਿਹਾ ਯਾਰ ਮੈਂ ਇਹਨਾਂ ਨੂੰ ਕਿੱਥੇ ਮੱਥੇ ਮਾਰਾਂ ਹੁਣ। ਫੇਰ ਮੈਨੂੰ ਲੱਗਿਆ, ਮੈਂ ਕਿਹਾ ਹੁਣ ਤਾਂ ਇਹ ਐਡੀਆਂ ਵਡਿਆਈਆਂ ਮਾਰੀ ਗਿਆ, ਹੁਣ ਇਹਦੇ ਤੇ ਸੀਪ ਲਾਈਏ।
ਹਾਂ।
ਮੇਰੇ ਕੋਲ ਨਾ ਪਿੰਨੀਆਂ ਹੁੰਦੀਆਂ, ਕਈ ਵਾਰੀ ਘਰ ਵਾਲੀ ਬਣਾ ਕੇ ਦੇ ਦਿੰਦੀ ਡੱਬਾ ਭਰ ਕੇ ਪਿੰਨੀਆਂ ਦਾ ਵੀ ਦੂਰ ਤੇ
ਅੱਛਾ। ਹਾਂ ਹਾਂ, ਤੁਹਾਡੀ ਤਾਂ ਤੁਹਾਡੀ ਤਾਂ ਬੈਂਚ ਹਮੇਸ਼ਾ ਹੀ ਮਤਲਬ ਖਾਣ ਪੀਣ ਦਾ ਸਮਾਨ ਪਿਆ ਹੁੰਦਾ।
ਹੁਣ ਮੇਰਾ ਸਫ਼ਰ 'ਚ ਬਾਹਲਾ ਰਹਿਣਾ ਤਾਂ ਕਰਕੇ ਮੈਂ ਰੱਖਦਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਮੇਰੇ ਨਾਲ ਪਿੰਨੀਆਂ ਬਹੁਤ ਸਵਾਦ ਤੇ ਡੱਬਾ ਪੂਰਾ ਭਰਿਆ ਹੋਇਆ।
ਠੀਕ ਹੈ। ਹਾਂ
ਤੇ ਮੈਂ ਆਖਿਆ ਖੜ ਜਾ ਫਿਰ, ਮੈਂ ਆਖਿਆ ਤੈਨੂੰ ਇੰਡੀਅਨ ਸਵੀਟ ਜਿਹੜੀ ਘਰੇ ਬਣਾਈ ਪਸੰਦ ਆ? ਕਹਿੰਦਾ ਹਾਂ ਹਾਂ।
ਹਾਂ।
ਮੈਂ ਉਹ ਡੱਬਾ ਲਿਆ ਤੇ ਮੈਂ ਉਹਦੇ ਮੂਹਰੇ ਕਰਤਾ। ਉਹਨੇ ਇਮਾਨਦਾਰੀ ਨਾਲ ਇੱਕ ਪਿੰਨੀ ਚੱਕ ਲਈ, ਖਾ ਕੇ ਵਾਹ ਵਾਹ ਕਰੀ ਗਿਆ।
ਅੱਛਾ। ਠੀਕ ਹੈ।
ਤੇ ਮੈਂ ਡੱਬਾ ਉਹਦੇ ਫੇਰ ਮੂਹਰੇ ਕਰਤਾ।
ਠੀਕ।
ਕਹਿੰਦਾ ਨੋ ਨੋ that's all. ਮੈਂ ਮੈਂ ਕਿਹਾ ਨਹੀਂ ਨਹੀਂ ਯਾਰ ਤੂੰ ਆ ਲੈ। ਉਹ ਇੱਕ ਹੋਰ ਚੱਕਰ, ਮੈਂ ਕਿਹਾ ਨਹੀਂ ਤੂੰ ਡੱਬਾ ਹੀ ਲੈ, ਤੂੰ ਡੱਬਾ ਹੀ ਰੱਖ ਲੈ।
ਹਾਂ
ਮੈਨੂੰ ਆਂਹਦਾ ਡੱਬਾ ਐ ਕਿਵੇਂ? ਉਹ ਮੈਂ ਕਿਹਾ ਯਾਰ ਇਹ ਸਾਡੇ ਤਾਂ ਨਾਰਮਲ ਜਿਹੀ ਗੱਲ ਹੈ, ਕੋਈ ਬੜੀ ਵੱਡੀ ਗੱਲ ਨਹੀਂ ਸਾਡੇ ਜਿਹਨੂੰ ਤੂੰ ਬਣਾਈ ਜਾਂਦਾ।
ਹਾਂ
ਉਹ ਮੁੜ ਕੇ ਡੱਬਾ ਲੈ ਕੇ ਨਾ ਤੇ ਮੈਨੂੰ ਕਹਿੰਦਾ ਖਾਲੀ ਕਰ, ਕਹਿੰਦਾ ਬੁੜੀਆਂ ਨਾ ਭਾਂਡੇ ਨੂੰ ਬਹੁਤ ਪਿਆਰ ਕਰਦੀਆਂ। ਫਿਰ ਮੈਂ ਹੈਰਾਨ, ਮੈਂ ਕਿਹਾ ਯਾਰ ਇਹ ਕਲਚਰ ਤਾਂ ਉਹੀ ਆ।
ਹਾਂ ਹਾਂ।
ਤੇ ਤੂੰ ਕਹਿੰਦਾ ਡੱਬਾ ਲੈ ਜਾ। ਮੈਂ ਮੈਨੂੰ ਐ ਵੀ ਹੁਣ ਮੈਨੂੰ ਮੌਕਾ ਮਿਲਿਆ ਆਪਦੇ ਆਪ ਨੂੰ ਬੜੱਪਣ ਦਿਖਾਉਣ।
ਹਾਂ ਵੀ ਬਈ ਤੂੰ ਰੱਖ ਡੱਬਾ ਵੀ।
ਮੈਂ ਕਿਹਾ ਨਾ ਹੁਣ ਮੈਂ ਡੱਬਾ ਵੀ ਨਹੀਂ ਲੈਂਦਾ।
ਹਾਂ
ਤੇ ਪਰ ਮੈਂ ਉਹ ਤੋਂ ਬਾਅਦ ਨਾ ਉਹ ਪੂਰਾ ਲੇਖ 'ਚ ਪੜ੍ਹਿਆ ਜਾ ਸਕਦਾ ਇਨਸੀਡੈਂਟ ਤਾਂ ਮੇਰੀ ਕਿਤਾਬ 'ਚ ਵੀ ਛਪਿਆ।
ਹਾਂ
ਤੇ ਉਹ ਤਿੰਨ ਮਿਰਚਾਂ ਤੇ ਨਿੰਬੂ ਦੀ ਮੈਂ ਫੋਟੋ ਖਿੱਚ ਕੇ ਰੱਖੀ ਆਪਦੀ ਯਾਦਾਸ਼ਤ ਲਈ ਵੀ ਯਾਰ ਦੇਖੋ ਵੀ ਇਹਨਾਂ ਨੇ ਇਹਨਾਂ ਲਈ ਇਹੀ ਵੱਡਾ ਦਾਨ ਸੀ, ਵੱਡੀ ਡੋਨੇਸ਼ਨ ਸੀ।
ਹਾਂ।
ਪਰ ਇਹ ਇੱਕ ਕਲਚਰ ਦਾ ਹਿੱਸਾ ਇਹਨਾਂ ਦਾ।
ਇਹ ਇੱਕ ਤਾਂ ਤੁਸੀਂ ਨਿੰਬੂ ਮਿਰਚਾਂ ਲੈ, ਇੱਕ ਉਹ ਤਾਂ ਬਾਅਦ ਚ ਬੈਂਚ ਟੰਗ ਲੈਂਦੇ, ਫਿਰ ਤੁਸੀਂ ਧਾਗਾ ਪਾ ਕੇ ਕਹੀਂ ਨਜ਼ਰ ਨਹੀਂ ਲੱਗੂਗੀ।
ਉਹਨੂੰ ਕੀ ਦੱਸੀਏ ਵੀ ਇਦੂੰ ਵੱਧ ਨਿੰਬੂ ਮਿਰਚਾਂ ਤਾਂ ਬਠਿੰਡੇ ਧੋਬੀ ਬਾਜ਼ਾਰ 'ਚ ਉਹ ਜਵਾਕ ਬਾਹਰ ਕੇ ਟੰਗਣ ਨੂੰ ਵੇਚ ਜਾਂਦੇ ਆ।
ਸਹੀ ਹੈ। ਇਹ ਇਹ ਗੱਲ ਇੱਥੋਂ ਹੀ ਅਮ, ਪਿੰਨੀ ਵਾਲੀ ਗੱਲ ਤੋਂ ਹੀ ਸੁਣ ਲਓ। ਇਹ ਕਲਚਰ ਦਾ ਜਿਹੜਾ ਡਿਫਰੈਂਸ ਹੁੰਦਾ ਨਾ, ਇੱਥੇ ਆਪਾਂ ਇਹਨਾਂ ਨਾਲ ਕੰਪੇਅਰ ਕਰਦੇ ਹਾਂ, ਆਪਣੇ ਵੀ ਹੈਗਾ ਇਹ ਇੰਡੀਆ 'ਚ।
ਹੈਗਾ ਜੀ।
ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਮੇਰੇ ਨਾਲ ਮੁੰਡਾ ਇੱਕ ਸੀਗਾ ਆਪਣਾ ਵਿਸ਼ਾਲ, ਡੇਰਾਬੱਸੀ ਤੋਂ, ਸਾਡੇ ਪੁਆਧ ਤੋਂ ਹੀ।
ਹੂੰ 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 ਹੂੰ
ਉਹ ਅਸੀਂ ਆਪਸ 'ਚ ਦੋਨੇ ਪੁਆਧੀ ਬੋਲਦੇ ਹੁੰਦੇ ਸੀ ਤੇ ਅਸੀਂ ਦੋਨੋਂ ਹੀ ਰਹਿੰਦੇ ਸੀ, ਤੇ ਨਾਲ ਸਾਡੇ ਮੁੰਡਾ ਪੜ੍ਹਦਾ ਸੀ ਗੁਜਰਾਤੀ ਇੱਕ, ਤੇ ਉਹ ਚੰਗਾ ਸੀਗਾ ਵੈਸੇ, ਪੜ੍ਹ- ਸਾਡੇ ਨਾਲ ਪਿਆਰ ਸੀਗਾ।
ਅੱਛਾ ਅੱਛਾ
ਤੇ ਉਹ ਕਹਿੰਦਾ ਵੀ ਇੱਕ ਦਿਨ ਤੁਹਾਡੇ ਘਰੇ ਆਣਾ, ਕਹਿੰਦਾ ਵੀ ਅਮ, ਅਹ, ਸੁਖ ਸੁਖਵੰਤ ਭਾਈ ਆਪਕੋ ਨਾ ਪੇੜੇ ਦੇਣੇ ਹੈ।
ਅੱਛਾ।
ਮੈਂ ਕਿਹਾ ਵੀ ਠੀਕ ਹੈ।
ਹਾਂ
ਕਹਿੰਦਾ ਘਰ ਪੇ ਬਣਾਏ ਆ ਪੇਂਡੇ, ਮੇਰੀ ਵਾਈਫ ਬਣਾਤੀ ਹੈ, ਤਾਂ ਆਪਕੋ ਦੇਂਗੇ।
ਹੂੰ
ਮੈਂ ਕਿਹਾ ਵੀ ਜੀ ਸਦਕੇ ਆਓ। ਤੇ ਮੈਂ ਘਰੇ ਕਰ ਲਈ ਉਹਨਾਂ ਨਾਲ ਵਿਸ਼ਾਲ ਨਾਲ ਗੱਲ, ਤੇ ਮੈਂ ਕਿਹਾ ਵਿਸ਼ਾਲ ਅੱਜ ਆਪਣਾ ਮੌਕਾ ਆ ਗਿਆ, ਮੈਂ ਕਿਹਾ ਪੇਂਡੇ ਖਾਣ ਦਾ।
ਹੂੰ
ਕਹਿੰਦਾ ਕੀ ਮਤਲਬ? ਮੈਂ ਕਿਹਾ ਵੀ ਪੇੜੇ ਬਣ ਕੇ ਆ ਰਹੇ ਨੇ, ਇੱਥੇ ਮਠਿਆਈ ਤਾਂ ਮਿਲਦੀ ਨਹੀਂ ਸੀ ਉਦੋਂ ਬਹੁਤੀ, ਤੇ ਮੈਂ ਕਿਹਾ ਵੀ ਘਰ ਦੇ ਬਣੇ ਪੇੜੇ ਆ ਰਹੇ ਨੇ। ਕਹਿੰਦਾ ਸਹੀ ਹੈ। ਕਹਿੰਦਾ ਯਾਰ ਹੁਣ ਆਊਗਾ, ਕਹਿੰਦਾ ਵੀ ਵਾਈਫ ਨਾਲ ਆਊਗਾ ਤੇ ਆਪਾਂ ਵੀ ਕੁਝ ਲੈ ਆਉਂਦੇ।
ਹੂੰ
ਮੈਂ ਕਿਹਾ ਵੀ ਸਹੀ ਹੈ। ਤੇ ਆਪਾਂ ਕਿਲੋ ਪਨੀਰ ਪਕੌੜੇ ਤੇ ਗੁਲਾਬ ਜਾਮਣ ਤੇ ਬਰਫੀ ਆਪਾਂ ਲਿਆਣ ਕੇ ਰੱਖ ਲਏ, ਬਈ ਬੰਦੇ ਨੂੰ ਯਾਰ ਆ ਰਿਹਾ ਘਰੇ ਕੁਛ ਨਾ ਕੁਛ ਖਵਾਈਏ।
ਅੱਛਾ ਅੱਛਾ ਲਿਆ ਕੇ ਰੱਖ ਲਿਆ। ਹਾਂ ਹਾਂ,
ਤੇ ਆਏ ਜੀ ਸ਼ੈਲੇਸ਼ ਕੁਮਾਰ ਜੀ ਵਾਈਫ ਨਾਲ ਹਨਾ, ਤੇ ਉਹ ਜਿੱਦਾਂ ਆਪਣਾ ਟੇਕ ਵਾਲਾ ਡੱਬਾ ਨਹੀਂ ਹੁੰਦਾ,
ਉਸ ਤੇ ਲਪੇੜੇ ਰੱਖ ਕੇ ਤੋ
ਉਹ 'ਚ ਦੋ ਪੇੜੇ, ਦੋ ਬੰਦੇ ਸੀ ਅਸੀਂ, ਤੇ ਦੋ ਪੇੜੇ ਦੋ ਪੇੜੇ ਲੈ ਕੇ ਮਤਲਬ ਕਵਰ ਕਰੇ ਹੋਏ ਸੀਗੇ ਤੇ ਉਹ ਫੜਾ ਤੇ ਹਨਾ। ਮੈਂ ਕਿਹਾ ਵੀ ਸ਼ਾਇਦ ਕਈ ਵਾਰੀ ਏਦਾਂ ਹੁੰਦਾ ਨਹੀਂ ਬੰਦਾ ਵੀ ਟਰਾਈ ਵਧੀਆ ਲੱਗੂਗਾ ਤੁਹਾਨੂੰ, ਗੱਡੀ 'ਚ ਪਿਆ ਉਹ ਚੱਕ ਲਿਆਵਾਂਗੇ।
ਟਰਾਈ ਕਰ।
ਤੇ ਅਸੀਂ ਉਹ ਉਹ ਤਾਂ ਨਹੀਂ ਅਸੀਂ ਰੱਖੇ, ਉਹ ਤਾਂ ਸਾਈਡ ਤੇ ਰੱਖੇ, ਅਸੀਂ ਆਪਣੇ ਹੀ ਮਠਿਆਈ ਉਹਨੂੰ ਪੇਸ਼ ਕਰਤੀ।
ਹੂੰ
ਤੇ ਉਹ ਛਕ ਛੁੱਕ ਕੇ ਸਾਰਾ ਕੁਝ, ਮਤਲਬ ਕਿ ਘੰਟਾ ਗੱਲਾਂ ਮਾਰੀ ਗਏ ਅਸੀਂ, ਦੋ ਘੰਟੇ, ਤੇ ਉਹ ਖਾ ਕੇ ਚੱਲ ਪਏ। ਤੇ ਮੈਂ ਸ਼ਰਮੇ ਵੱਲ ਨੂੰ ਦੇਖਾਂ, ਸ਼ਰਮਾ ਮੇਰੇ ਵੱਲ ਨੂੰ ਵੀ, ਪੇੜੇ ਪੂੜੇ ਤਾਂ ਹਲੇ ਗੱਲ ਹੋਈ ਨਹੀਂ, ਹਨਾ। ਤੇ ਉਹ ਚਲੋ ਬਾਏ ਟਾਟਾ ਕਰਕੇ ਕਹਿੰਦਾ ਵੀ ਹਾਂ, ਅਗਰ ਪੇੜੇ ਪਸੰਦ ਆਏ ਤਾਂ ਬਤਾ ਦੇਣਾ, ਔਰ ਲਿਆਏਂਗੇ। ਮੈਂ ਕਿਹਾ ਮੈਂ ਕਿਹਾ ਵੀ ਅੱਛਾ, ਵੀ ਐਦਾਂ ਕੁਛ ਹੈਗੀ ਗੱਲ।
ਅੱਛਾ, ਅਗਲੇ ਗੇੜੇ ਲਿਆਵਾਂਗੇ।
ਤੇ ਗੱਲ ਉਹੀ ਹੋਈ, ਉਹ ਦੋ ਪੈਂਡੇ ਹੀ ਰਹਿ ਗਏ, ਉਹ ਦੋ ਪੈਂਡੇ ਰਹਿ ਗਏ ਸਾਡੇ ਕੋਲ। ਤਾਂ ਮੈਂ ਅਸੀਂ ਹੱਸੀਏ, ਕੰਧਾਂ ਨਾਲ ਸਿਰ ਮਾਰੀਏ ਅਸੀਂ ਦੂਜੇ ਤੀਜੇ ਨੂੰ, ਅਸੀਂ ਆਪਣੀ ਪੁਆਧੀ 'ਚ ਗੱਲਾਂ ਕਰੀਏ ਨਾਲੇ। ਤੇ ਕਹਿੰਦਾ ਯਾਰ ਸਾਲਾ ਵੀ ਚਾਰ ਕਿਲੋ ਤਾਂ ਅਸੀਂ ਮਠਿਆਈ ਖਿਲਾਤੀ ਦੋ ਪੈਂਡੇ ਦੇ ਚੱਕਰ 'ਚ। ਤੇ ਇਹ ਇਹ ਗੱਲ ਹੋਈ, ਮਤਲਬ ਆਪਣੇ ਵੀ ਕਲਚਰ 'ਚ ਹੈਗਾ ਇਹ ਕਿਤੇ ਨਾ ਕਿਤੇ।
ਅਸ ਹਾਂ, ਅਸਲ ਦੇ ਵਿੱਚ ਨਾ ਇਹ ਉਹੀ ਚੀਜ਼ ਹੋ ਗਈ, ਸੰਗਤ ਤੋਂ ਸ਼ੁਰੂ ਹੋਈ ਸੀ। ਤੁਸੀਂ ਤੁਹਾਡਾ ਜੇ ਜਿਹਾ ਪਾਲਣ ਪੋਸ਼ਣ ਹੁੰਦਾ, ਜੇ ਜੇ ਥਾਂ ਤੇ ਹੁੰਨੇ ਹੋ, ਉਹੋ ਜਿਹਾ ਹੁੰਦਾ ਇਹ ਮਾਹੌਲ।
ਹਾਂਜੀ।
ਇਹ ਨਾ ਇੱਥੋਂ ਦੀ ਵੀ ਮੈਂ ਤੁਹਾਨੂੰ ਦੱਸਦਾ, ਆਪਾਂ ਕਿਸੇ ਭਾਈਚਾਰੇ ਦੇ ਉੱਤੇ ਉਂਗਲ ਨਹੀਂ ਉਠਾਉਂਦੇ ਜਾਂ ਆਪਾਂ ਕਿਸੇ ਨੂੰ ਛੋਟਾ ਨਹੀਂ ਦਿਖਾ ਰਹੇ ਇੱਥੇ, ਆਪਣਾ ਇੱਕ ਸੁਭਾਅ ਦੀਆਂ ਗੱਲਾਂ ਕਰਦੇ ਹਾਂ।
ਨਹੀਂ ਨਹੀਂ, ਇਹ ਸੁਭਾਅ ਹੁੰਦਾ ਉਹਦਾ। ਹਾਂ ਹਾਂਜੀ ਹਾਂਜੀ ਹਾਂਜੀ।
ਹੁਣ ਪੰਜਾਬੀ ਕਲਚਰ ਜਾਂ ਸਿੱਖ ਕਲਚਰ ਦੇ ਵਿੱਚ ਜੇ ਅਸੀਂ ਕਰੀਏ, ਸਾਡੇ ਇੱਕ ਨਾ ਆਹ ਵੰਡ ਛਕੋ ਦਾ ਜਾਂ ਸਾਡਾ ਇੱਦਾਂ ਪ੍ਰਾਹੁਣਚਾਰੀ ਦਾ, ਸੇਵਾ ਦਾ ਇੱਕ ਊਈਂ ਊਈਂ ਬਸ ਸਾਨੂੰ ਇੱਕ ਬਖਸ਼ ਮਿਲੀ ਹੋਈ ਹੈ, ਠੀਕ ਹੈ ਜੀ।
ਹਾਂ, ਹੈਗਾ ਸਾਡੇ ਬਾਬੇ ਨਾਨਕ ਤੋਂ ਭਾਵੇਂ ਸਾਡੇ ਗੁਰੂਆਂ ਤੋਂ ਹੈ ਹੀ ਹੈ ਬਰਕਤ ਵਾਲਾ। ਹਾਂਜੀ ਹਾਂਜੀ ਹਾਂਜੀ।
ਉਹਦੀ ਮੈਂ ਵੀ ਤੁਹਾਨੂੰ ਦਿੰਦਾ, ਇੱਕ ਵਾਰੀ ਨਾ ਮੈਂ ਤੇ ਮਨਦੀਪ ਇੱਥੇ ਐਨ ਬੀ ਐਨ ਜੋਬ ਕਰਦੇ, ਤੇ ਅਸੀਂ ਕਿਤੇ ਇੱਕ ਗਲੀ 'ਚ ਐਨ ਬੀ ਐਨ ਦੀ ਜੋਬ ਕਰੀ ਜਾਈਏ, ਤੇ ਜਦੋਂ ਉਹ ਜੋਬ ਦੇ ਉੱਤੇ ਤਾਰਾਂ ਤੂਰਾਂ ਪਾਉਣੀਆਂ ਹੁੰਦੀਆਂ, ਸਾਡਾ ਅੱਧਾ ਦਿਹਾੜੀ ਦਾ ਕੰਮ, ਦਿਹਾੜੀ ਉੱਥੇ ਲੱਗਦੀ ਸੀ, ਤੇ ਇੰਨੇ ਨੂੰ ਨਾ ਇੱਕ ਗੇਟ 'ਚੋਂ ਖਾਲਸਾ ਜੀ ਨਿਕਲੇ ਬਾਹਰ, ਤੇ ਜੋ ਮੈਂ ਦੇਖਿਆ ਤਾਂ ਆਪਣਾ ਬਾਈ ਗੁਰਪ੍ਰੀਤ ਸਿੰਘ, ਬਾਈ ਟਰੱਕਿੰਗ ਵਾਲੇ ਗੁਰਪ੍ਰੀਤ, ਤੇ ਹਾਂ ਉਹ ਉਹ ਬਾਈ ਨਿਕਲੇ ਬਾਹਰ।
ਹਾਂਜੀ ਹਾਂਜੀ। ਹਾਂਜੀ। ਸਹੀ ਹੈ। ਅੱਛਾ। ਹਾਂਜੀ ਹਾਂਜੀ। ਠੀਕ ਹੈ। ਹਾਂ ਹਾਂ।
ਉਹ ਕਹਿੰਦੇ ਬਾਈ ਤੁਸੀਂ ਇੱਥੇ? ਮੈਂ ਕਿਹਾ ਹਾਂ ਬਾਈ। ਕਹਿੰਦਾ ਬਾਈ ਯਾਰ ਮੇਰੀ ਤਾਂ ਹੈਗੀ ਜੋਬ ਤੇ ਮੈਂ ਤਾਂ ਕੋਈ ਚੱਲਿਆ ਹੁਣੇ, ਤੇ ਪਰ ਕੋਈ ਨਾ ਤੁਸੀਂ ਚਾਹ ਪੀਣੀ ਆ ਲਾਜ਼ਮੀ ਘਰੇ, ਮਾਤਾ ਘਰੇ ਹੈਗੇ।
ਹੂੰ। ਅੱਛਾ। ਠੀਕ ਹੈ।
ਮੈਂ ਕੋਈ ਨਹੀਂ ਬਾਈ ਯਾਰ, ਸਾਡਾ ਤਾਂ ਜੋਬ ਆ, ਅਸੀਂ ਕੰਮ ਕਰੀਏ ਨਾ, ਤੁਸੀਂ ਕੋਈ ਨਹੀਂ।
ਹਾਂ।
ਮੇਰੇ ਨਾਲ ਕੁਝ ਇੱਕ ਹੋਰ ਕਮਿਊਨਿਟੀ ਦੇ ਵੀ ਦੋ ਤਿੰਨ ਜਾਣੇ ਸੀ, ਅਸੀਂ ਛੇ ਪੰਜ ਛੇ ਜਣਿਆਂ ਦੀ ਟੀਮ ਸੀ ਸਾਡੀ।
ਠੀਕ ਹੈ।
ਪੰਜ ਕੁ ਮਿੰਟਾਂ ਬਾਅਦ ਕੀ ਹੁੰਦਾ ਵੀ ਉਹ ਬਾਈ ਦੀਆਂ ਬੜੀਆਂ ਪਿਆਰੀਆਂ ਛੋਟੀਆਂ ਛੋਟੀਆਂ ਬੱਚੀਆਂ, ਤੇ ਉਹ ਬਾਹਰ ਲਿਆ ਕੇ ਨਾ ਘਾਹ ਤੇ ਟੇਬਲ ਰੱਖ ਗਈਆਂ, ਫਿਰ ਉਹ ਚਾਰ ਕੁਰਸੀਆਂ ਰੱਖ ਗਈਆਂ, ਫਿਰ ਹੌਲੀ ਹੌਲੀ ਨਾ ਉਹ ਅੰਦਰੋਂ ਸਮਾਨ ਲਿਆਉਣ ਲੱਗ ਗਈਆਂ, ਪਲੇਟਾਂ ਪਲੂਟਾਂ ਸਮਾਨ ਸਮੂਨ, ਵਿਚਾਰੀਆਂ ਨਿੱਕੇ ਨਿੱਕੇ ਚਾਅ ਕਰੀ ਜਾਣ ਵੀ ਸਾਡੇ ਅੰਕਲ ਆ।
ਵਾਹ। ਹਾਂ।
ਤੇ ਉਸ ਤੋਂ ਬਾਅਦ ਮਾਤਾ ਜੀ ਆ ਗਏ, ਮਾਤਾ ਜੀ ਚਾਹ ਬਣਾ ਲਏ, ਨਾਲ ਤਿੰਨ ਚਾਰ ਮਠਿਆਈ ਦੇ ਡੱਬੇ, ਸਮੋਸੇ ਸਮੂਸੇ, ਪਕੌੜੇ, ਭਾਈ ਉਹ ਨਾ ਪੂਰਾ ਟੇਬਲ ਸਜ ਗਿਆ।
ਹੂੰ। ਕਿਆ ਬਾਤ ਹੈ। ਪਿਕਨਿਕ ਵਾਂਗੂ ਮਾਹੌਲ ਬਣ ਗਿਆ ਬਾਹਰ।
ਹਾਂ, ਟੇਬਲ ਸਜ ਗਿਆ। ਤੇ ਮੈਂ ਮਨਦੀਪ ਹੋਰਾਂ ਨੂੰ ਕਿਹਾ ਆ ਜਾਓ ਚਾਹ ਪੀਏ। ਤੇ ਜਿਹੜੇ ਸਾਡੇ ਨਾਲ ਦੂਜੀ ਕਮਿਊਨਿਟੀ, ਹੁਣ ਮੈਂ ਨਾਂ ਨਹੀਂ ਜਾਣ ਕੇ ਲੈਂਦਾ, ਪਰ ਉਹ ਚੰਗਾ ਨਹੀਂ ਲੱਗਦਾ ਵੀ ਆਪਾਂ ਕੋਈ, ਉਹ ਉਹਨਾਂ ਨੂੰ ਮੈਂ ਜਦੋਂ ਕਿਹਾ, ਮੈਂ ਕਿਹਾ ਵੀ ਆ ਜਾਓ ਚਾਹ ਪੀਂਦੇ ਹਾਂ, ਉਹ ਦੇਖ ਦੇਖ ਹੈਰਾਨ ਹੀ ਹੋਈ ਜਾਣ ਵੀ ਇੰਨੀ ਸੇਵਾ ਪਾਣੀ, ਵੀ ਇੱਕ ਤੁਰਿਆ ਜਾਂਦਾ ਬੰਦਾ ਹੀ ਕਹਿ ਗਿਆ ਤੇ ਉਹ ਇੰਨੀ ਸੇਵਾ ਪਾਣੀ।
ਹਾਂ ਹਾਂ ਹਾਂ। ਹਾਂ ਹਾਂ। ਹੂੰ।
ਤੇ ਉਹ ਚਲੋ ਜੀ ਆਪਾਂ ਚਾਹ ਚੂ ਪੀਤੀ, ਮਾਤਾ ਨਾਲ ਗੱਲਾਂ ਬਾਤਾਂ ਮਾਰੀਆਂ ਵਧੀਆ ਥੋੜ੍ਹਾ ਚਿਰ, ਤੇ ਆਪਦਾ ਕੰਮ ਕਰਨ ਲੱਗ ਗਏ।
ਹਾਂ,
ਪੰਜ ਚਾਰ ਕੁ ਦਿਨਾਂ ਬਾਅਦ ਨਾ ਕੀ ਹੁੰਦਾ ਵੀ ਸਮਾਂ ਕਰਵਟ ਲੈਂਦਾ, ਐਵੇਂ ਕਿਸੇ ਹੋਰ ਗਲੀ 'ਚ ਕੰਮ ਕਰਦੇ ਆ ਤੇ ਉਸ ਗਲੀ 'ਚ ਉਸ ਭਾਈਚਾਰੇ ਦਾ ਬੰਦਾ ਬਾਹਰੋਂ ਨਿਕਲਿਆ ਹੁੰਦਾ, ਤੇ ਉਹ ਉਹਨੂੰ ਬੁਲਾ ਵੀ ਲੈਂਦਾ, ਦੋਨੇ ਆਪਦੀ ਭਾਸ਼ਾ 'ਚ ਗੱਲ ਕਰਨ ਲੱਗ ਜਾਂਦੇ ਆ, ਗੱਲਾਂ ਕਰਦੇ ਆ ਦੋ ਚਾਰ ਮਿੰਟ, ਤੇ ਉਦੋਂ ਬਾਅਦ ਉਹ ਆ ਕੇ ਸਾਡੇ ਕੋਲੇ ਕਹਿੰਦਾ ਕਹਿੰਦਾ ਚਾਹ ਪਿਆਵਾਂ, ਚਾਹ ਪੀਣੀ ਆ ਤੁਸੀਂ?
ਹਾਂਜੀ। ਅੱਛਾ। ਹਾਂ। ਠੀਕ ਹੈ। ਹਾਂ ਹਾਂ।
ਹੁਣ ਅਸੀਂ ਬਾਈ ਗੁਰਪ੍ਰੀਤ ਹੋਰਾਂ ਦੀ ਪ੍ਰਾਹੁਣਚਾਰੀ ਦੋ ਦਿਨ ਪਹਿਲਾਂ ਮਾਣ ਕੇ ਹਟੇ ਸੀ, ਹੈਂ।
ਹਾਂ ਹਾਂ, ਵੀ ਜ਼ਰੂਰ ਆਣ ਦੋ। ਹਾਂ
ਹਾਂ, ਮੈਂ ਆਖਿਆ ਠੀਕ ਆ, ਤੂੰ ਵੀ ਟਰਾਈ ਕਰ ਲੈ, ਪੁੱਛ ਲੈ, ਪੀ ਲੈਂਦੇ ਆ ਚਾਹ, ਏਡੀ ਕਿਹੜੀ ਗੱਲ ਆ।
ਹਾਂ ਹਾਂ।
ਭਾਈ ਉਹ ਗਿਆ, ਪਹਿਲਾਂ ਤਾਂ ਪੰਦਰਾਂ ਵੀਹ ਮਿੰਟ ਔਖਾ ਸੌਖਾ ਜਿਹਾ ਹੋ ਕੇ ਆਇਆ ਤੇ ਆ ਕੇ ਨਾ ਉਵੇਂ ਰਿਸਪੌਂਸ ਜਿਹਾ ਨਾ ਦਿੱਤਾ ਵੀ ਆਉਂਦੀ ਆ ਚਾਹ ਜਾਂ ਜਿਵੇਂ ਹੈ ਨਾ।
ਹਾਂ,
ਅਸੀਂ ਤਾਂ ਆਪਦੇ ਕੰਮ 'ਚ ਬਿਜੀ ਸੀ ਨਾ, ਅਸੀਂ ਕੰਮ 'ਚ ਬਿਜੀ।
ਤੁਸੀਂ ਪੈਂਡੇ ਤਾਂ ਨਹੀਂ ਨਿਕਲਣਾ ਪਏ?
ਜਦੋਂ ਅਸੀਂ ਦੋ ਕੁ ਮਿੰਟਾਂ ਬਾਅਦ ਆਇਆ ਭਾਈ ਚਾਹ, ਤਿੰਨ ਕੱਪੀਆਂ ਆਈਆਂ ਸਾਨੂੰ, ਅਸੀਂ ਤਿੰਨ ਜਾਣੇ ਨੇੜੇ ਸੀਗੇ ਕਿਤੇ, ਤਿੰਨ ਕੱਪੀਆਂ ਆਏ ਤਾਂ ਉਹਨਾਂ ਦੇ ਨਾਲ ਇੰਨੀ ਇੰਨੀ ਭਾਈ ਮੈਂ ਉਂਗਲ ਇੱਕ ਉਂਗਲ ਜਿਵੇਂ ਆਪਾਂ ਤੇਲ ਮਿਲਦਾ ਨਾ, ਇੱਕ ਇੱਕ ਉਂਗਲ ਚਾਹ, ਤੇ ਕਹਿੰਦੇ ਆ ਲਓ ਜੀ ਚਾਹ।
ਹਾਂ, ਠੀਕ ਹੈ।
ਤੇ ਉਹੀ ਗੱਲ ਮੈਂ ਨਾ ਇੱਕੋ ਸੜਾਕਾ ਮਾਰ ਕੇ ਹੁਰਰ ਕਰਕੇ ਖਿੱਚਦੇ, ਮੈਂ ਉਹ ਖਿੱਚ ਲਈ, ਖਿੱਚ ਕੇ ਮੈਂ ਮਨਦੀਪ ਨੂੰ ਕਿਹਾ ਚੱਕ ਵੀ, ਮਨਦੀਪ ਦਾ ਕਹਿੰਦਾ ਆ ਚੱਕ ਬਾਈ, ਮੈਂ ਤੈਨੂੰ ਚੱਕ।
ਉਹ ਤਾਂ ਤੁਹਾਡੇ ਥੱਲੇ ਵੀ ਨਹੀਂ ਗਈ ਹੋਣੀ ਖੰਡ ਤੱਕ।
ਤੇ ਅਸੀਂ ਤੇ ਅਸੀਂ ਚਾਹ ਪੀ ਕੇ ਤੇ ਕੱਪ, ਮੈਂ ਕਿਹਾ ਵੀ ਹੁਣ ਕੀ ਕਰੀਏ, ਸੈਂਪਲ ਸੀ ਵੀ ਹੁਣ ਆ ਰਹੀ ਹੈ ਪਿੱਛੇ ਚਾਹ ਚੂ ਤੇ ਹੋਰ ਚੀਜ਼।
ਇਹ ਮਿੱਠਾ ਤਾਂ ਠੀਕ ਸੀਗਾ, ਹੁਣ ਲਿਆਓ।
ਮੈਂ ਕਿਹਾ ਇਹ ਸਾਰਾ ਕੁਝ ਇਹੀ ਸੀਗਾ। ਪਰ ਬਾਅਦ ਚ ਸਾਡੇ ਲਈ ਨਾ ਫਿਰ ਇੱਕ ਉਹ ਹੋ ਗਿਆ, ਅਕਸਰ ਅਸੀਂ ਨਾ ਜੋ ਕੰਮ ਤੇ ਰਹਿੰਦੇ ਸੀ ਇੱਕ ਦੂਜੇ ਨੂੰ ਕਟਾਕਸ਼ ਜੇ ਨਿੱਕੇ ਨਿੱਕੇ ਕੱਸਦੇ ਰਹਿੰਦੇ ਸੀ, ਫਰੈਂਡਲੀ ਕਟਾਕਸ਼ ਜਿਹਨੂੰ ਆਂਹਦੇ।
ਹਾਂਜੀ, ਹਾਂ ਹਾਂ ਹਾਂ,
ਫਿਰ ਸਾਨੂੰ ਨਾ ਉਹਨਾਂ ਨੂੰ ਖਿਝਾਉਣ ਦਾ ਇੰਨਾ ਕੁ ਬਣ ਗਿਆ ਵੀ ਆਹ ਸਾਡੀ ਕਮਿਊਨਿਟੀ ਦਾ ਤੁਹਾਡੀ ਕਮਿਊਨਿਟੀ ਨਾਲ ਫਰਕ।
ਫਰਕ ਹੈ। ਹਾਂ
ਤੇ ਤਾਂ ਕਰਕੇ ਨਾ ਇੱਕ ਕਲਚਰਲ ਚੀਜ਼ਾਂ ਇਨਬਿਲਟ ਚੀਜ਼ਾਂ ਹੋ ਜਾਂਦੀਆਂ ਜਦੋਂ ਤੁਸੀਂ ਜਿੱਥੇ ਪਲੇ ਹੋ ਆਏ ਹੋ ਜਾਂ ਬਲੱਡ ਲਾਈਨ 'ਚ ਇਹ ਚੀਜ਼ਾਂ ਹੋ ਜਾਂਦੀਆਂ।
ਹਾਂ ਹਾਂਜੀ। ਲਓ ਜੀ, ਇਹਦੀਆਂ ਸੀਗੀਆਂ ਅੱਜ ਦੀਆਂ ਗੱਲਾਂ ਬਾਤਾਂ ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ, ਕਿਉਂਕਿ ਹਲਕੀਆਂ ਫੁਲਕੀਆਂ ਸੀ। ਸਾਡਾ ਨਹੀਂ ਹੁੰਦਾ ਕਿ ਵੀ ਹਰ ਵਾਰ ਉਹੀ ਲੈਕਚਰ, ਉਹੀ ਗਿਆਨ ਦੇਈ ਜਾਈਏ। ਗੱਲਾਂ ਜਿੱਦਾਂ ਅਸੀਂ ਪਹਿਲਾਂ ਕਹੀਆਂ ਸੀਗੀਆਂ ਕਿ ਸਿੱਖਣ ਨੂੰ ਹੁੰਦਾ ਕੁਛ ਨਾ ਕੁਛ, ਭਾਵੇਂ ਤੁਸੀਂ ਤਿੰਨ ਘੰਟੇ ਦੀ ਫਿਲਮ ਦੇਖ ਲਓ, ਭਾਵੇਂ ਸਾਡਾ ਵਾਲਾ ਅੱਧੇ ਘੰਟੇ ਦਾ ਤੁਸੀਂ ਸ਼ੋਅ ਦੇਖ ਲਓ, ਪਰ ਕੋਈ ਨਾ ਕੋਈ ਚੀਜ਼ ਅਗਰ ਤੁਸੀਂ ਤੁਹਾਨੂੰ ਚੰਗੀ ਲੱਗਦੀ ਹੈ, ਉਹ 'ਤੇ ਅਮਲ ਕਰੋ ਅਤੇ ਉਹ ਤੋਂ ਸਿੱਖੋ ਅਤੇ ਆਪਣੀ ਜ਼ਿੰਦਗੀ 'ਚ ਅਪਣਾਓ। ਇਸੇ ਦਾ ਫਾਇਦਾ ਕਿ ਸੁਣ ਕੇ ਸੁਣਾ ਕੇ ਗਾਹਾਂ ਨਿਕਲੀ ਜਾਣਾ, ਫਿਰ ਉਹਦਾ ਕੋਈ ਫਾਇਦਾ ਨਹੀਂ ਜੀ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਚੀਜ਼ਾਂ ਪਸੰਦ ਆਉਣਗੀਆਂ ਅਤੇ ਅਗਲੀ ਵਾਰ ਅਸੀਂ ਹੋਰ ਕੋਈ ਥ- ਤੱਥ, ਹੋਰ ਕੋਈ ਪੇਸ਼ਕਾਰੀ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ। ਉਦੋਂ ਤੱਕ ਦਿਓ ਜੀ ਆਗਿਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।